ਮੈਨੂੰ ਉਹੀ ਨਹੀਂ ਸਮਝ ਆਉਂਦੀ ਵੀ।
ਡੈਡੀ, ਤੂੰ ਤਾਂ ਸਾਡੇ ਛਿੱਤਰ ਭਰਵਾਉਣਾ ਆ ਕੇ ਚਾਚੇ ਤੋਂ ਵੀ। ਤੂੰ ਤਾਂ ਤੇਰੇ ਤੇ ਚੱਲਣੇ ਚੱਲਣੇ, ਅਸੀਂ ਚਾਚੇ ਦੇ ਵੀ ਚੱਲੀ ਚੱਲ ਗਏ।
ਬਾਈ ਨੂੰ ਮਾਰ ਕੇ ਨਾ ਫੈਂਟਰ ਮਿੱਠੇ ਮਿੱਠੇ ਇਹਨੂੰ ਚੰਡੀਗੜ੍ਹ ਲੈ ਕੇ ਜਾਵਾਂਗੇ।
ਚਾਚਾ, ਮੇਰੀ ਗੱਲ ਸੁਣ, ਮੈਂ ਗਲੀ 'ਚ ਹੋਈ ਜਾਂਦਾ ਸੀਗਾ ਤੇ ਤੂੰ ਉਹਦੇ ਮੇਰੇ ਕਨੀ ਕਿਵੇਂ ਝਾਕਦਾ ਸੀਗਾ?
ਹਾਂ।
ਮੈਂ ਤਾਂ ਤੈਨੂੰ ਕੁਝ ਕਿਹਾ ਹੀ ਨਹੀਂ।
ਕੱਲਾ ਮੈਂ ਨਹੀਂ ਚੱਕਿਆ ਬਾਪੂ, ਇਹ ਵੀ ਝਾਕਦਾ ਸੀਗਾ।
ਹੈਲੋ, ਹਾਂ ਹਾਂ, ਕੌਣ ਬੰਤਾ ਬੋਲਦਾ? ਤੈਨੂੰ ਪੈਸਿਆਂ ਨੂੰ ਕਿਹਾ ਸੀ, ਮੇਰੇ 2-4 ਦਿਨਾਂ ਦਾ ਤੇਰੇ ਨਾਲ ਕਰਾਰ ਸੀ, ਤੇ ਕੀ ਗੱਲ ਹੈ, ਤੂੰ ਹੁਣ ਕਿਉਂ ਨਹੀਂ ਦਿੰਦਾਗਾ ਪੈਸੇ? ਕੀ ਗੱਲ ਹੈ, ਚੱਕਰ ਕੀ ਹੈ? ਉਹ ਮੈਂ ਕਿਸੇ ਤੋਂ ਭਰਾਵਾ, ਮੈਂ ਡੀਐਸਪੀ ਤੋਂ ਨਾ ਐਮਐਲਏ ਤੋਂ, ਮੈਂ ਤੇਰੇ ਕਿਸੇ ਐਮਐਲਏ ਤੋਂ ਹੀ ਡਰਦਾ। ਇਹੋ ਜਿਹੇ 20 ਵੇਖਿਆ ਐਮਐਲਏ, ਹੋਰ ਹੀ ਚੱਕਰਾਂ 'ਚ ਪਾਈ ਫਿਰਦਾ ਤੂੰ। ਕੀ ਕੀ ਸਮਝਦਾ ਤੂੰ ਆਪਣੇ ਆਪ ਨੂੰ, ਹੈਂ? ਮੈਂ ਘੀਸੀ ਕਰਾ ਦੂੰ ਤੇਰੀ, ਮੈਂ ਤੈਨੂੰ ਦੱਸਾਂ। ਬੰਦਾ ਬਣਿਆ ਫਿਰਦਾ ਤੂੰ ਆਪਦੇ ਨੇ ਵੱਡਾ ਐਮਐਲਏ ਵਾਲਾ, ਡੀਐਸਪੀ ਨਾਲੇ ਫਲਾਨਾ ਤੇਰਾ। ਕੋਈ ਨਹੀਂ, ਜੇ ਤੈਨੂੰ ਨਾ ਲਟਾਇਆ ਥੱਲੇ ਮੈਨੂੰ ਕਹਿਦੀ, ਤੂੰ ਮੈਨੂੰ ਵੀ ਨਾ ਸਮਝੀ। ਆਹੋ, ਕਰੂੰਗਾ ਗੱਲ ਮੈਂ, ਕੋਈ ਨਹੀਂ। ਮੈਂ ਕਿਹਾ ਤੂੰ ਚੱਲ ਜਿੱਥੇ ਚੱਲਦਾ। ਇਹੋ ਜਿਹੇ ਐਮਐਲਏ 20 ਲਤੜਿਆ ਮੈਂ ਪੈਰਾਂ ਥੱਲੇ। ਵੱਡਾ ਬਦਮਾਸ਼। ਪੈਸਾ ਨਾ ਮੇਰੇ ਪੈਸੇ ਬੰਦਾ ਬਣ ਕੇ ਮੋੜ ਦੇ, ਮੈਂ ਤੈਨੂੰ ਦੱਸਾਂ ਗੱਲ, ਚੰਗਾ ਰਹੇਗਾ। ਤੇ ਨਹੀਂ ਮੈਂ ਤੈਨੂੰ ਇਹੋ ਜਿਹਾ ਦਿਖਾਊਂ ਥਾਂਦੇ ਵਾਲਾ, ਤੈਨੂੰ ਵਾਕਈ ਯਾਦ ਰੱਖੇਗਾ ਵੀ ਬੰਦਾ ਮਿਲਿਆ ਸੀ।
ਪਤਾ ਹੀ ਨਹੀਂ ਲੱਗਦਾ ਵੀ ਸਾਡੇ ਘਰ 'ਚ ਕੀ ਕੁਛ ਹੋਈ ਜਾਂਦਾ। ਮੈਨੂੰ ਤਾਂ ਹੀ ਨਹੀਂ ਭੇਤ ਲੱਗਦਾ ਕਿਸੇ ਗੱਲ ਦਾ। ਤੇ ਜਸਵਿੰਦਰ, ਉਰੇ ਆ ਯਾਰ, ਗੱਲ ਸੁਣ ਮੇਰੀ ਆ ਕੇ।
ਹਾਂ ਡੈਡੀ।
ਉਹ ਤੇਰੇ ਚਾਚੇ ਛਿੰਦੇ ਨੂੰ ਫੋਨ ਲਾ ਯਾਰ, ਉਹਦੇ ਨਾਲ ਗੱਲ ਕਰਾਂ ਮੈਂ।
ਅੱਛਾ, ਚਾਚੇ ਸਿੰਦੇ ਨੂੰ?
ਆਹੋ, ਉਹੀ ਗੱਲ ਕਰਨੀ ਉਹਦੇ ਨਾਲ।
ਅੱਛਾ, ਉਹੀ ਗੱਲ ਕਰਨੀ ਜਿਹੜੀ?
ਪਤਾ ਨਹੀਂ ਕੀ ਹੋਈ ਜਾਂਦਾ ਘਰ 'ਚ, ਪਤਾ ਨਹੀਂ ਕੀ ਬਣੂ ਕੀ ਨਾ ਬਣੂ,
ਚੱਲ ਮੈਂ ਤੈਨੂੰ ਆਖਿਆ ਸੀਗਾ ਬੁਲਾ ਲਈ, ਕੋਈ ਗੱਲ ਨਹੀਂ।
ਸਮਝ ਹੀ ਨਹੀਂ ਲੱਗਦੀ।
ਲੈ,
ਹੈਂ, ਫੋਨ ਕਾਹਤੋਂ ਬਿਜੀ ਆਈ ਜਾਂਦਾ ਯਾਰ, ਸਮਝ ਨਹੀਂ ਲੱਗਦੀ।
ਫੋਨ ਉਹ ਕਿਸੇ ਦੀ ਗੱਲ ਕਰਦਾ ਹੋਊਗਾ ਆਪਦੇ ਕੋਈ ਲਿਹਾਜੀ ਨਾਲ।
ਲਿਆ ਜੀ ਨਾ, ਚਲੋ।
ਹਾਂ।
ਹੈਲੋ, ਛਿੰਦਾ ਬੋਲਦਾ ਹੈ? ਉਹ ਠੀਕ ਆ ਯਾਰ, ਮੈਨੂੰ ਐ ਨਹੀਂ ਪਤਾ ਲੱਗਦਾ ਆਪਣੇ ਘਰੇ ਕੀ ਹੋ ਜਾਂਦਾ ਯਾਰ। ਤੂੰ ਮੇਰੇ ਕੋਲੇ ਨਾ ਆ ਕੇ ਜਾਈਂ ਮੇਰੇ ਕੋਲੇ। ਉਹ ਕੋਈ ਜਵਾਕਾਂ ਦਾ ਮੁੰਡਿਆਂ ਦਾ ਇਹ ਆ ਯਾਰ, ਆ ਵੇਚਦੀ ਇਹਨਾਂ ਦਾ ਕੁਛ ਨਾ ਕੋਈ ਕਰਾ ਕੇ ਆਪਾਂ ਕੋਈ ਟਕਾ ਟਕੂ, ਸਮਝ ਨਹੀਂ ਲੱਗਦੀ, ਘਰ ਦਾ ਘਰ ਹੈਗੇ ਆ। ਤੇ ਤੂੰ ਕਿੱਥੇ ਆ ਹੁਣ? ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਓਕੇ ਓਕੇ।
ਹੈਲੋ ਬਾਈ, ਹੈਗਾ ਘਰੇ ਬਾਈ?
ਬਾਪੂ ਉੱਥੇ ਆ ਕੇ ਬਾਲਾਂ ਨੂੰ ਬੋਲੀ ਚੰਗਾ।
ਆਇਆ। ਹਾਂ। ਉਹ ਪੁੱਤ ਤੂੰ ਵੀ ਨਾ ਚਾਨਣਾ ਬਾਹਲਾ ਗਰਮਾਇਸ਼ ਫੜਿਆ ਕਰ, ਮੈਂ ਆਪੇ ਸਮਝਾਉਂ ਉਹਨਾਂ ਨੂੰ।
ਚੱਲ ਕੋਈ ਨੀ, ਦੇਖਦੇ ਜਾ।
ਆਹੋ, ਐਵੇਂ ਤੂੰ ਬਾਹਲਾ ਨਾ ਗਰਮ ਹੋ।
ਠੀਕ ਆ।
ਬਾਈ, ਉਹ ਬਾਈ ਘਰੇ ਆ ਬਾਈ? ਯਾਰ, ਮੈਨੂੰ ਲੱਗਦਾ ਘਰੇ ਕੋਈ ਹੈ ਨਹੀਂ, ਤੇਰਾ ਤਾਇਆ ਲੱਗਦਾ।
ਹਾਂ ਚਾਚਾ।
ਹੋਰ ਕਿਵੇਂ ਆ? ਠੀਕ ਆ?
ਠੀਕ ਆ।
ਹੋਰ ਨਾ ਸ਼ੇਰਾ?
ਵਧੀਆ ਵਧੀਆ ਚਾਚਾ, ਤੂੰ ਦੱਸ।
ਕਿਵੇਂ ਬੁਲਾਇਆ ਸੀਗਾ?
ਡੈਡੀ ਨੇ ਫੋਨ ਕਰਿਆ ਸੀ ਮੈਨੂੰ ਨੂੰ।
ਤੇਰਾ ਡੈਡੀ ਕਿੱਥੇ ਆ?
ਡੈਡੀ ਬਾਹਰ ਨੂੰ ਗਿਆ, ਉਹ ਕਹਿੰਦਾ ਦਵਾਈ ਦਵੂਈ ਲੈ ਕੇ ਆਉਣਾ, ਮੈਂ ਤੁਹਾਡੇ ਨਾਲ ਗੱਲ ਹੋਈ ਸੀਗੀ।
ਅੱਛਾ, ਸਾਡੇ ਨਾਲ ਗੱਲ ਤਾਂ ਸਾਡੇ ਨਾਲ ਹੀ ਹੋਈ ਸੀ।
ਹੂੰ ਹੂੰ।
ਤੇ ਭਾਈ ਕੀ ਰੌਲਾ ਤੁਹਾਡਾ?
ਰੌਲਾ ਤਾਂ ਚਾਚਾ ਇਹਨੂੰ ਪੁੱਛ ਲਾ ਹੁਣ ਤੂੰ।
ਇਹਨੂੰ ਤਾਂ ਕੀ ਪੁੱਛਾਂ ਮੈਂ ਹੁਣ, ਇਹਨੇ ਤਾਂ ਮੈਨੂੰ ਕਦੇ ਕੋਈ ਦੱਸਿਆ ਨਹੀਂਗਾ ਵੀ ਜਾਂ ਸਾਡਾ ਕੋਈ ਰੌਲਾ ਹੈ। ਤੇ ਜੇ ਤੇਰਾ ਕੋਈ ਰੌਲਾ ਤੂੰ ਸਾਨੂੰ ਦੱਸ ਵੀ ਭਾਈ ਆਹ ਗੱਲ ਆ ਤੇ ਆਹ ਬਾਤ ਆ ਸਾਡੀ, ਤਾਂ ਭਾਈ ਸਾਨੂੰ ਕੋਈ ਤਾਂ ਪਰੇਸ਼ਾਨੀ ਕਰਦਾ, ਤੰਗ ਕਰਦਾ ਸਾਨੂੰ, ਜਾਂ ਕੋਈ ਗੱਲ ਕਰਦਾ, ਤੁਹਾਨੂੰ ਚੰਗਾ ਮਾੜਾ ਬੋਲਦਾ, ਦੱਸੋ।
ਦੱਸ ਓਏ, ਕੀ ਕਹਿੰਦਾ ਸੀਗਾ ਚਾਚੇ ਨੂੰ?
ਦੇਖ ਬਾਪੂ ਕਿਵੇਂ ਬੋਲਦਾ ਵੇਖ ਲਾ।
ਉਹ ਸ਼ੇਰਾ ਕੋਈ ਨਹੀਂ, ਤੂੰ ਘਬਰਾਉਣਾ ਕਾਹਤੋਂ ਆ? ਇਹ ਆਪਾਂ ਆਪਦੇ ਸਕੇ ਹੈਗੇ ਆ, ਕੋਈ ਨਹੀਂ, ਘਬਰਾਈਦਾ ਨਹੀਂ ਹੁੰਦਾ, ਘਬਰਾ ਕੇ ਗੱਲ ਨਹੀਂ ਕਰੀ ਹੁੰਦੀ। ਮੈਂ ਠੰਡੇ ਮਤੇ ਨਾਲ ਗੱਲ ਕਰਦਾ।
ਚਾਚਾ ਮੇਰੀ ਗੱਲ ਸੁਣ, ਮੈਂ ਗਲੀ 'ਚੋਂ ਆਈ ਜਾਂਦਾ ਸੀਗਾ ਤੇ ਤੂੰ ਉਹਦੇ ਮੇਰੇ ਕਨੀ ਕਿਵੇਂ ਝਾਕਦਾ ਸੀਗਾ?
ਹਾਂ।
ਮੈਂ ਤਾਂ ਤੈਨੂੰ ਕੁਝ ਕਹੇ ਨਹੀਂ।
ਕੱਲਾ ਮੈਂ ਨਹੀਂ ਝਾਕਿਆ ਬਾਪੂ, ਇਹ ਵੀ ਝਾਕਦਾ ਸੀਗਾ।
ਤੇ ਸਟਾਰਟ ਕਿਵੇਂ ਗੱਲ ਤੂੰ ਸਟਾਰਟ ਕਰੀ ਸੀਗੀ।
ਪੁੱਤ ਤੂੰ ਬੜਾ ਤੂੰ ਸ਼ਾਂਤ ਰਹਿ, ਮੈਂ ਤੈਨੂੰ ਦੱਸਾਂ, ਮੈਂ ਤੇਰੇ ਮਾਰੂੰਗਾ ਥੱਪੜ ਤੇਰੇ, ਮੈਂ ਤੈਨੂੰ ਦੱਸਾਂ। ਤੂੰ ਗੱਲਾਂ ਹੋਰ ਕਰਦਾ, ਤੂੰ ਘਰੇ ਆ ਕੇ ਬੈਠਿਆ ਤਾਂ ਆਰਾਮ ਨਾਲ ਗੱਲ ਕਰ।
ਬਾਪੂ ਤੇਰੀ ਲਿਹਾਜ਼ ਕਰਕੇ
ਇਹ ਕੋਈ ਸ਼ਰੀਕੇ ਵਾਲਾ ਦਾ ਘਰ ਆ ਕੋਈ? ਇਹ ਆਪਦਾ ਘਰ ਆ ਆਪਣਾ।
ਤੇ ਤੇਰੀ ਲਿਹਾਜ਼ ਕਰਕੇ ਚੁੱਪ ਬੈਠਾ ਮੈਂ।
ਚੁੱਪ ਕਰਕੇ ਆਰਾਮਦਾਰੀ ਨਾਲ ਗੱਲ ਕਰ।
ਫਿਰ ਇਹ ਝਾਕਦਾ ਕਿਵੇਂ ਫਿਰ ਇਹ?
ਝਾਕਦਾ ਕੋਈ ਨਹੀਂ, ਝਾਕ ਕੇ ਤੇਰਾ ਕੀ ਲਾ ਲਿਆ ਨੇ?
ਚਾਚਾ ਤੂੰ ਇਹਨੂੰ ਸਮਝਾ ਕੇ ਰੱਖ, ਇਹ ਮੈਨੂੰ ਲੱਗਦਾ ਤੈਨੂੰ
ਹੈਂ,
ਤੂੰ ਲਾਂਭਾ ਦਊ ਤੈਨੂੰ ਇਹ।
ਮੈਂ ਤਾਂ ਫਿਰ ਇਹ ਬੋਲੂੰਗਾ ਫਿਰ।
ਕਿਵੇਂ ਬੋਲੇਗਾ ਤੂੰ? ਬੋਲਣਾ ਐਵੇਂ ਤੂੰ ਬੋਲੇਗਾ ਤੂੰ? ਪੁੱਤ ਤੂੰ ਸ਼ਾਂਤ ਰਿਹਾ ਕਰ ਪੁੱਤ, ਕੋਈ ਨਹੀਂ।
ਚੱਲ ਠੀਕ ਹੈ ਯਾਰ।
ਚਾਚਾ ਲੈ ਆਹ ਦੇਖ ਲੈ, ਤੇ ਦੇਖ ਲੈ ਤੇਰੀ ਕੀ ਇੱਜ਼ਤ ਕਰਦਾ ਇਹ।
ਹਾਂ, ਕੋਈ ਨਹੀਂ ਕਰ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਸ਼ੇਰਾ, ਤੇ ਤੂੰ ਵੀ ਮੇਰਾ ਹੀ ਆ, ਜੇ ਉਹ ਨਹੀਂ ਇੱਜ਼ਤ ਕਰਦਾ ਤੂੰ ਕਿਹੜਾ ਕਿਸੇ ਦਾ ਹੋਰ ਆ?
ਜੇ ਤੂੰ ਕਹੇ ਇਹਨੂੰ ਮੁੜ ਕੇ ਚੱਕ ਕੇ ਉੱਠ ਗਿਆ। ਮੈਂ ਤਾਂ ਤੈਨੂੰ ਕਹੀ ਨਾ, ਹੁਣ ਮੈਂ ਤੇਰੀ ਇੱਜ਼ਤ ਕਰਦਾ।
ਬਾਈ ਨੂੰ ਆ ਜਾਂਦੇ, ਬਾਈ ਨਾਲ ਗੱਲਾਂ ਬਾਤਾਂ ਕਰਾਂਗੇ, 2 ਮਿੰਟ ਬੈਠ ਕੇ ਬਾਈ ਨਾਲ ਗੱਲ ਕਰਾਂਗੇ, ਫੇਰ ਕੋਈ ਨਹੀਂ ਨਿਬੇੜਾ ਕਰ ਲਾਂਗੇ, ਕੋਈ ਗੱਲ ਨਹੀਂ, ਐਡੀ ਕਿਹੜੀ ਗੱਲ ਆ ਇਹ?
ਹਾਂ ਆ ਜਾਂਦੇ ਆ, ਡੈਡੀ ਤਾਂ ਇੱਧਰ ਗਏ ਵੇ ਹੈਗੇ।
ਕੋਈ ਨਹੀਂ, ਘਬਰਾਉਣ ਦੀ ਗੱਲ ਨਹੀਂ ਪੁੱਤਰਾ, ਤੂੰ ਘਬਰਾਈਦਾ ਨਹੀਂ ਹੁੰਦਾ ਸ਼ੇਰ ਮੇਰੇ, ਐਵੇਂ ਨਹੀਂ ਘਬਰਾਈਦਾ ਹੁੰਦਾ।
ਨਹੀਂ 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 ਚਾਚਾ, ਹੁਣ ਮੈਂ ਤਾਂ ਉਹਦੀ ਗੱਲ ਕਰਦਾ, ਤੈਨੂੰ ਤਾਂ ਮੈਂ ਕੁਛ ਕਹੇ ਨਹੀਂ।
ਹਾਂ, ਨਹੀਂ ਕੋਈ ਨਹੀਂ ਪੁੱਤਰਾ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਆ ਜਾਂਦੇ ਤੇਰੇ ਪਿਓ ਨੂੰ, ਬੈਠ ਕੇ ਗੱਲਾਂ ਕਰਾਂਗੇ, ਬੈਠ ਕੇ ਨਿਬੇੜਾ ਕਰ ਲਾਂਗੇ, ਕੋਈ ਗੱਲ ਨਹੀਂ, ਐਡੀ ਵੱਡੀ ਗੱਲ ਨਹੀਂ ਹੈ ਜਿਹੜੀ ਤੁਸੀਂ ਵਧਾਈ ਬੈਠੇ।
ਉਹ ਵਹਿਬਤਾਂ ਕਰਦਾ ਅੱਗੇ ਉਹ। ਚੱਲ ਠੀਕ ਹੈ।
ਆ ਦੇ ਮੇਰੇ ਸਾਲੇ ਕਿਵੇਂ ਬੈਠੇ ਦੇ। ਚੰਡੀਗੜ੍ਹ 'ਚ ਇਹ ਚੀਜ਼ਾਂ ਕਿੱਥੇ ਦੇ ਮਿੱਟੀ ਦੇ ਵਿੱਚ। ਉੱਠੋ ਓਏ, ਉੱਠ ਉੱਠ। ਕੀ ਗੰਦ ਪਾ ਰੱਖਿਆ ਪਿੰਡਾਂ ਦੇ ਵਿੱਚ, ਚੰਡੀਗੜ੍ਹ ਵਰਗੀ ਰੀਸ ਕਿੱਥੇ ਹੈ ਯਾਰ। ਗੇਟ ਖੋਲ ਰੱਖਿਆ। ਆਏ ਹਾਏ ਹਾਏ, ਆਹ ਬੁੱਗੀ ਕਿੱਥੋਂ ਆ ਗਈ? ਮੈਨੂੰ ਲੱਗਦਾ ਮੇਰੇ ਵਾਸਤੇ ਲਿਆਂਦੀ ਆ। ਬਾਈ ਨੂੰ ਮਾਰ ਕੇ ਨਾ ਫੈਂਟਰ ਮਿੱਠੇ ਮਿੱਠੇ ਉਹਨੂੰ ਚੰਡੀਗੜ੍ਹ ਲੈ ਕੇ ਆਵਾਂਗੇ।
ਹੋਰ ਚਾਚਾ, ਕੀ ਹਾਲ ਹੈ?
ਜੀ ਹਾਂ, ਠੀਕ ਆ ਪੁੱਤਰ, ਮੈਂ ਠੀਕ ਆ। ਸ਼ੇਰਾ, ਤੂੰ ਸੁਣਾ?
ਠੀਕ ਹੈ।
ਹਾਂ, ਠੀਕ ਆ ਪੁੱਤ, ਵਧੀਆ ਪੁੱਤ, ਮੌਜਾਂ ਐਸ਼ ਹੈ।
ਹੋਰ ਸੁਣਾ, ਘਰ ਪਰਿਵਾਰ ਠੀਕ ਹੈ? ਅੱਛਾ ਅੱਛਾ, ਹੋਰ ਕਿਵੇਂ ਆਏ ਅੱਜ ਘਰੇ ਆਪਣੇ?
ਉਹ ਬਸ ਮਾੜਾ ਜਿਹਾ ਬੁਲਾਇਆ ਸੀਗਾ ਇੱਥੇ ਘਰੇ ਜਾਂਦੇ ਸੀ, ਹੋ ਕੇ ਜਾਈ, ਮੈਂ ਤਾਂ ਆ ਗਿਆ ਪੁੱਤ।
ਅੱਛਾ ਅੱਛਾ ਅੱਛਾ।
ਤੇ ਹੋਰ ਦੱਸ, ਤੇਰੀ ਪੜ੍ਹਾਈ ਪੜੂਈ ਦਾ ਕਿਵੇਂ ਚੱਲ ਰਿਹਾ ਹੈ?
ਹੋਰ ਪੜ੍ਹਾਈ ਮੈਂ ਕਹਿੰਦਾ ਟੌਪ ਕਲਾਸ ਤੇ ਆ।
ਅੱਛਾ ਅੱਛਾ
ਮੈਨੂੰ ਲੱਗਦਾ ਜਿਹੜੀ ਚਾਚਾ ਗੱਡੀ ਖੜੀ ਹੈ ਨਾ, ਇਹ ਮੇਰੇ ਵਾਸਤੇ ਲੈ ਕੇ ਦਿੱਤੀ ਆ ਬਾਈ ਨੇ।
ਅੱਛਾ। ਚਲੋ ਸ਼ੁਕਰ ਆ, ਚੰਗੀ ਗੱਲ ਆ ਜੇ ਸੋਚਦੇ ਆ ਤੇਰੇ ਬਾਰੇ, ਕੋਈ ਨੌਕਰੀ ਨਾਕਰੀ ਤੇ ਲੱਗ ਜਾਏਗਾ, ਕੋਈ ਚਾਰ ਪੈਸੇ ਕਮਾਉਣ ਵਾਲਾ ਹੋ ਜਾਏਗਾ।
ਉਹ ਨੌਕਰੀ ਦੀ ਆਪਾਂ ਨੂੰ ਕਿਹੜਾ ਲੋੜ ਹੈ ਚਾਚਾ, ਆਪਾਂ ਤਾਂ ਕਹਿ ਰੱਖਿਆ ਘਰੇ ਪੇਪਰ ਭਰੇ ਆ, ਜਦੋਂ ਆ ਗਿਆ ਨੰਬਰ ਲੱਗ ਜਾਂਗੇ।
ਹਾਂ, ਤੇਰੇ ਨਾਲ ਸਹਿਮਤ ਆ ਪਰਿਵਾਰ ਸਾਰਾ?
ਪਰਿਵਾਰ ਕਿੱਥੇ ਯਾਰ, ਰੁਪਈਆ ਮੰਗ ਲੈਣ ਤਾਂ ਪਿੱਛੂ ਪੈ ਜਾਂਦੇ ਆ। ਮੇਰੀ ਗੱਲ ਸੁਣ, ਹੈ ਤਾਂ ਤੇਰਾ ਚੱਲ ਭਰਾ ਸਗਾ, ਠੀਕ ਆ, ਤੂੰ ਕਰੇਂਗਾ ਤਾਂ ਮੇਰੀ ਗੱਲ ਦਾ ਗੁੱਸਾ, ਪਰ ਮੈਂ ਜੇ ਰੁਪਈਆ ਮੰਗ ਲੈਣਾ ਮੈਨੂੰ 50 ਗੱਲਾਂ ਸੁਣਨ ਨੂੰ ਮਿਲਦੀਆਂ ਚਾਚਾ।
ਹਾਂ ਹਾਂ ਹਾਂ। ਉਹ ਨਹੀਂ ਸ਼ੇਰਾ, ਕਿਵੇਂ ਤੂੰ ਐਵੇਂ ਗਾਲਾਂ ਮਿਲਣਗੀਆਂ? ਤੂੰ ਮੈਂ ਬੈਠਾ, ਤੂੰ ਮੈਨੂੰ ਦੱਸ, ਫੋਨ ਕਰ ਮੈਨੂੰ ਵੀ ਚਾਚਾ ਮੈਨੂੰ ਪੈਸੇ ਚਾਹੀਦੇ ਆ, ਜਿੰਨੇ ਆਖੇ ਪੁੱਤ ਉਨੇ ਦੇਊਂਗਾ।
ਉਹ ਬਸ ਤੂੰ ਚੱਲ ਤੇ ਮੈਨੂੰ ਮੇਰੀ ਗੱਲ ਸੁਣ ਚਾਚਾ, ਮੈਨੂੰ ਚਾਹੀਦਾ 10,000 ਰੁਪਈਆ
ਗੱਲ ਹੀ ਕੋਈ ਨਹੀਂ, ਚੱਕਰ ਨਾ ਮੰਨੀ। ਹਾਂਜੀ। ਉਹ ਕੋਈ ਨਹੀਂ ਪੁੱਤ, ਕੋਈ ਨੀ, ਗੱਲ ਹੀ ਕੋਈ ਨਹੀਂ, ਤੈਨੂੰ 10,000 ਰੁਪਇਆ ਵੀ ਦੇਊਂਗਾ।
ਹੈ। ਬਸ
ਜਦੋਂ ਤੂੰ ਮੰਗੇਗਾ ਮੈਨੂੰ ਫੋਨ ਕਰਦੀ ਮਾੜਾ ਜਿਹਾ ਵੀ ਚਾਚਾ ਮੈਨੂੰ ਪੈਸੇ ਚਾਹੀਦੇ, ਉਸੇ ਟਾਈਮ ਤੇਰੇ ਹਾਜ਼ਰ, ਖਾਤੇ 'ਚ ਆ ਜਾਣਗੇ ਤੇਰੇ।
ਇਹਨਾਂ ਕੋਲ ਬਸ ਠੀਕ
ਹੋਰ ਦੱਸ।
ਹੈ। ਇੱਕ ਤਾਂ ਬਾਈ ਕੋਲ ਨਾ ਗੱਲ ਕਰੀ ਯਾਦਵਿੰਦਰ ਕੋਲ, ਤੇ ਮੇਰੀ ਭਾਬੀ ਕੋਲ ਤਾਂ ਨਾ ਯਾਰ, ਉਹ ਤਾਂ ਨਾ ਬਸ ਤੂੰ ਗੱਲ ਹੀ ਨਾ ਕਰ ਉਹਦੇ ਕੋਲ ਤਾਂ ਨਾ ਤੂੰ ਯਾਰ ਮੁਸ਼ਕ ਨਾ ਕੱਢੀ।
ਅੱਛਾ। ਉਹਦਾ ਸਹੁਰੀ ਊਂ ਵੀ ਮੱਥੇ ਤੇ ਉਂਗਲਾਂ ਪਾਈ ਰੱਖਦੀ ਹੈ, ਮੈਨੂੰ ਤਾਂ ਲੱਗਦਾ ਹੈ।
ਉਹ ਤੈਨੂੰ ਮੈਂ ਕੀ ਫਿਰ ਉਹੀ ਗੱਲ ਕਰਨਾ, ਝੱਗਾ ਚੱਕਦਾ ਝੱਗਾ ਆਪਦਾ ਨੰਗਾ ਕਹਾਵਤ ਜੀ ਬਣੀ ਪਈ ਆ ਪੁਰਾਣੀ ਹਨਾ।
ਹਾਂ ਹਾਂ, ਪਰ ਮੈਂ ਵੀ ਕਹਿੰਦਾ ਚੰਗਾ ਨਹੀਂ ਲੱਗਦਾ ਤੁਹਾਡੇ ਪਰਿਵਾਰ ਨੂੰ ਕੋਈ ਉਨੀ ਇੱਕੀ ਗੱਲ ਕਰਦਾ ਮੈਂ, ਚੰਗਾ ਨਹੀਂ।
ਨਾ ਨਾ ਚਾਚਾ ਤੂੰ ਯਾਰ ਐਂ ਕੋਈ ਚੱਕਰ ਆ, ਆਪਾਂ ਡਰਦੇ ਹਾਂ ਕਿਸ ਤੋਂ, ਆਪਾਂ ਕਿਹੜਾ ਮਾੜੇ ਆ ਯਾਰ।
ਕੋਈ ਨਹੀਂ ਪੁੱਤ, ਕਿਸੇ ਗੱਲ ਦਾ ਵੀ ਤੂੰ ਦਿੱਕਤ ਨਾ ਮੰਨੀ ਪੈਸਿਆਂ ਪੂਸਿਆਂ ਦੀ, ਜਦੋਂ ਤੈਨੂੰ ਜ਼ਰੂਰਤ ਹੋਊਗੀ ਮੈਨੂੰ ਦੱਸੀ, ਫੋਨ ਕਰੀਂ।
ਬਸ ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ।
ਜਦੋਂ ਬਾਏ ਬਾਏ ਹੱਥ ਲੈ ਕੇ ਜਾਣੇ ਉਵੇਂ ਲੈ ਜੀ, ਤੇ ਜੇ ਤੈਨੂੰ ਆਖੇ ਖਾਤੇ 'ਚ ਪਾਉਣਾ, ਖਾਤੇ 'ਚ ਪਾਉਣਾ।
ਹੂੰ। ਨਾ ਮੈਂ ਖਾਤੇ 'ਚ ਨਹੀਂ ਚਾਚਾ, ਪਤਾ ਕੀ ਹੈ, ਖਾਤੇ ਦੇ ਵਿੱਚ ਨਾ ਕੱਲ ਨੂੰ ਫਿਰ ਐਂਟਰੀ ਉਂਟਰੀ ਦਾ ਚੱਕਰ ਪੈ ਜਾਂਦਾ।
ਅੱਛਾ,
ਤੂੰ ਤਾਂ ਮੈਨੂੰ ਕੈਸ਼ ਫੜਾ ਦੀ, ਫਿਰ ਮੈਂ ਸ਼ਾਮ ਨੂੰ ਆਉਂਗਾ ਤੇਰੇ ਕੋਲ।
ਚੱਲ ਠੀਕ ਆ ਪੁੱਤ, ਕੋਈ ਨਹੀਂ, ਆ ਜੀ ਆ ਜੀ, ਜਦੋਂ ਮਰਜ਼ੀ ਆ ਜੀ, ਕੋਈ ਗੱਲ ਨਹੀਂ।
ਠੀਕ ਹੈ ਠੀਕ। ਤੇ ਡੈਡੀ ਨੇ ਦੇਖਿਆ ਮੇਰਾ ਕਿੱਥੇ ਆ ਉਹ?
ਮੈਂ ਤਾਂ ਆਪ ਨਹੀਂ ਕੋਈ ਮਿਲਿਆ ਹੀ ਨਹੀਂਗਾ, ਮੈਂ ਤਾਂ ਕਦੋਂ ਦਾ ਬੈਠਾ ਇੱਥੇ, ਮੈਂ ਤਾਂ ਝਾਕੀ ਜਾਣਾ, ਨਾ ਕੋਈ ਚਾਹ ਨਾ ਪਾਣੀ, ਕਿਸੇ ਨੇ ਕੁਛ ਨਹੀਂ ਪੁੱਛਿਆ, ਮੈਂ ਤਾਂ ਬਾਹਰ 'ਚ ਹੀ ਬੈਠਾ ਤੁਹਾਡੇ।
ਦਿੱਤਾ ਨੀ ਤੈਨੂੰ? ਕੋਈ ਨਹੀਂ, ਮੈਂ ਜਾਂਦਾ ਅੰਦਰ, ਮੈਂ ਚੱਲ।
ਇਹੋ ਜਿਹੀ ਕਦਰ ਮੇਰੀ ਹੈ, ਜਿਹੀ ਜੀ ਤੇਰੀ ਹੋਊ।
ਨਾ ਨਾ ਚਾਚਾ, ਮੇਰੇ ਹੁੰਦੇ ਤੇਰੀ ਕਦਰ ਪੂਰੀ ਰਹੂਗੀ ਇਹ ਘਰ ਵਿੱਚ, ਇੱਥੇ ਕਿਸੇ ਹੋਰ ਦੀ ਹੋਵੇ ਨਾ ਹੋਵੇ, ਤੇਰੀ ਕਦਰ ਪੂਰੀ ਰਹੂਗੀ।
ਚੱਲ ਠੀਕ ਆ ਪੁੱਤ, ਚੰਗਾ ਚੰਗਾ, ਠੀਕ ਆ, ਸ਼ੁਕਰ ਹੈ।
ਹਾਂ ਮੈਂ ਇੱਕ ਮਿੰਟ ਤੇ ਮੈਂ ਤੈਨੂੰ ਪਹਿਲਾਂ ਚਾਹ ਤੇ ਪਾਣੀ ਭੇਜਦਾ, ਫਿਰ ਤੇਰੇ ਵਾਸਤੇ ਮੈਂ ਚਾਹ ਭੇਜਦਾ। ਠੀਕ ਹੈ
ਠੀਕ ਆ ਪੁੱਤ, ਠੀਕ ਆ, ਚੰਗਾ।
ਭਾਬੀ, ਕੀ ਹਾਲ ਆ? ਠੀਕ ਹੈ?
ਵਧੀਆ, ਠੀਕ ਹੈ, ਤੂੰ ਦੱਸ ਕਿਵੇਂ ਹੈ?
ਮੈਂ ਤਾਂ ਠੀਕ ਆ। ਮੇਰੀ ਗੱਲ ਸੁਣ, ਉਹ ਚਾਚਾ ਕਦੋਂ ਦਾ ਕਹਿੰਦਾ ਮੈਂ ਆਇਆ ਬੈਠਾਂਗਾ, ਤੇ ਉਹਨੂੰ ਕੋਈ ਮਾੜਾ ਮੋਟਾ ਪਾਣੀ ਪੂਣੀ ਚਾਹ ਉਹਦਾ ਪੁੱਛ ਲਿਆ ਕਰੋ ਤੂੰ ਤਾਂ।
ਤੇਰੇ ਵਰਗਾ ਚਾਚਾ।
ਮੇਰੇ ਵਰਗਾ ਕੀ, ਤੇ ਮੇਰੇ ਵਰਗਾ ਹੈਗਾ, ਉਹਨੂੰ ਪੁੱਛ ਤਾਂ ਸਕਦੇ ਹੋ ਤੁਸੀਂ।
ਤੇ ਉਹ ਤਾਂ ਮੈਂ ਕਿਉਂ ਨੂੰ ਪੁੱਛਾਂ, ਜਿਹੋ ਜਿਹਾ ਤੂੰ ਉਹੋ ਜਿਹਾ ਚਾਚਾ। ਤੇ ਤੂੰ ਇੰਨੇ ਦਿਨ ਕਿੱਥੇ ਹੋ ਗਿਆ ਗਏ ਨੂੰ?
ਮੈਂ ਤਾਂ ਦੱਸ ਕੇ ਤਾਂ ਗਿਆ ਸੀਗਾ ਜੀ, ਮੈਂ ਉੱਥੇ ਗਿਆ, ਮੈਂ ਚੰਡੀਗੜ੍ਹ ਗਿਆ ਸੀ ਵਿਆਹ ਤੇ।
ਤੇ ਮੈਨੂੰ ਕਿੱਥੇ ਦੱਸਿਆ ਮੈਨੂੰ? ਨਾ ਕੋਈ ਤੇਰਾ ਫੋਨ ਲਾਇਆ, ਨਾ ਕੁਝ ਹੋਰ ਕਰਿਆ ਤੂੰ।
ਫੋਨ ਮੇਰਾ ਫੋਨ ਉੱਥੇ ਪਾਰਟੀ ਕਰਦੇ ਸੀਗੇ, ਫੋਨ ਬੰਦ ਹੋ ਗਿਆ ਹੋਊਗਾ।
ਤੇ ਬੰਦਾ ਫੋਨ ਤਾਂ ਲਾ ਸਕਦਾ, ਆ ਗਿਆ ਕੋਲੇ ਕਸ ਕੇ ਕਿਸੇ ਪਾਸਿਓਂ।
ਓਹੋ ਭਾਬੀ, ਉੱਥੇ ਵੀ ਇਹੀ ਕਲੇਸ਼, ਜਦੋਂ ਗਿਆ ਸੀ ਉਦੋਂ ਦਾ ਉਦੋਂ ਇਹੀ ਕਲੇਸ਼, ਹੁਣ ਮੈਂ ਤਾਂ ਹੁਣ ਫੇਰ ਇਹੀ ਕਲੇਸ਼ ਯਾਰ।
ਹਾਂ ਵੀ। ਹਾਂ, ਆ ਗਿਆ।
ਆ ਗਿਆ ਯਾਰ, ਆ ਗਿਆ।
ਕਿਉਂ?
ਉਹ ਯਾਰ ਚਾਚਾ ਆਇਆ ਬੈਠਾ ਹੈਗਾ, ਉਹਨੂੰ ਮਾੜਾ ਮਾੜਾ ਪਾਣੀ ਪੂਣੀ ਪੁੱਛ ਲਿਆ ਕਰੋ।
ਐ ਕੀ ਹੋ ਗਿਆ? ਪਰ ਚਾਚੇ ਨੂੰ ਤਾਂ ਕੋਈ ਗੱਲ ਨਹੀਂ ਪੁੱਛ ਨੂੰ, ਮੈਂ ਚਾਚੇ ਦੇ ਕੋਲੋਂ ਗਿਆ ਹੈਗਾ।
ਗਿਆ ਚਾਚੇ ਕੋਲੋਂ ਯਾਰ।
ਕੌਲੇ ਕੱਸ ਕੇ ਆ ਜਾਂਦਾ, ਦੂਜੇ ਦਿਨ ਘਰੇ ਵੜ ਜਾਂਦਾ
ਹੋਰ
ਉਹ ਯਾਰ ਮੇਰੀ ਗੱਲ ਸੁਣ ਲੈ ਬਾਈ,
ਤੇ ਦਸਾਂ ਦਿਨਾਂ ਤੋਂ।
ਹਾਂ,
ਜਾਂ ਤਾਂ ਕਿੱਦਾਂ ਤੂੰ ਘਰੋਂ ਮਰ ਜੂਗਾ, ਠੀਕ ਹੈ, ਤੇ ਜਾਂ ਮੈਂ ਮਾਰ ਦੂੰਗਾ।
ਤੂੰ
ਕੋਲੇ ਕੱਸ ਕੇ, ਕੋਲੇ ਕੱਸ ਕੇ ਇੱਕੋ ਗੱਲ ਤੁਸੀਂ ਰੱਟ ਪਾ ਰੱਖਿਆ ਗਾ।
ਜਦੋਂ ਤੈਨੂੰ ਕਹਿ ਦੇਣੇ ਉਹਦੀ ਤੂੰ ਕਹਿ ਦੇਣਾ ਵੀ ਮੈਂ ਘਰੋਂ ਨਿਕਲ ਜੂੰਗਾ ਤੇ ਮੈਂ ਫਲਾਣਾ ਕੁਛ ਕਰ ਲੂੰਗਾ।
ਮੇਰੀ ਗੱਲ ਸੁਣ, ਕਿੰਨੇ ਦਿਨਾਂ ਤੋਂ ਆਇਆ ਤੂੰ ਘਰੇ?
ਉਹ ਯਾਰ ਮੈਂ ਗਿਆ ਦੱਸ ਕੇ ਗਿਆ ਸੀ ਨਾ ਮੈਂ।
ਕਿਹਨੂੰ ਦੱਸ ਕੇ ਗਿਆ ਸੀ?
ਬਾਈ ਜੀ ਮੈਂ ਨਾਲੇ ਭਾਬੀ ਨੂੰ ਦੱਸ ਕੇ ਗਿਆ ਗਾ, ਠੀਕ ਹੈ, ਨਾਲੇ ਮੈਂ ਡੈਡੀ ਨੂੰ ਦੱਸ ਕੇ ਗਿਆ ਗਾ। ਤੂੰ ਉਦੋਂ ਮੈਨੂੰ ਲੱਗਦਾ ਸੀਗਾ ਘਰੇ, ਪਤਾ ਨਹੀਂ ਨਹੀਂ ਸੀਗਾ ਉਦੋਂ ਘਰੇ।
ਅੱਛਾ,
ਤੇ ਤੂੰ ਘਰੇ ਸੀ, ਮੈਨੂੰ ਕੱਲੀ ਨੂੰ ਦੱਸ ਕੇ ਗਿਆ ਏ।
ਤੇਰਾ ਐਵੇਂ ਨਾ ਪਤਾ ਹੁੰਦਾ, ਤੂੰ ਗੱਲ ਕਰ ਸਹੀ ਦੱਸ ਕੇ ਵੀ ਜਾਣਾ ਕਿ ਨਹੀਂ? ਹੁਣ ਸਾਨੂੰ ਕੀ ਪਤਾ ਤੂੰ ਵਿਆਹ ਤੇ ਗਿਆ ਕਿੱਥੇ ਹੋਰ ਗਿਆਗਾ।
ਉਹ ਬਾਈ ਮੈਂ ਸਹੀ, ਮੈਂ ਵਿਆਹ ਤੇ ਗਿਆ ਸੀ, ਗੱਲ ਕਰਾਉਣਾ ਮੁੰਡਿਆਂ ਨਾਲ।
ਇਹ ਤੈਨੂੰ ਵਿਆਹ ਤੇ ਲੈ ਕੇ ਗਿਆ ਹੈਗਾ
ਮੈਨੂੰ ਤਾਂ ਕੋਈ ਕਹਿ ਕੇ ਨਹੀਂ ਗਿਆ, ਮੈਨੂੰ ਤਾਂ ਇਹ ਨਹੀਂ ਪਤਾ ਵੀ ਗਿਆ ਕਿੱਥੇ, ਮੈਨੂੰ ਦੱਸ ਕੇ ਨਹੀਂ ਗਿਆ।
ਤੇ ਡੈਡੀ ਨੂੰ ਕਹਿੰਦਾ ਵਿਆਹ ਤੇ ਗਿਆ ਗਿਆ।
ਮੈਨੂੰ ਤਾਂ ਪਤਾ ਹੀ ਨਹੀਂ ਕਿੱਥੇ ਗਿਆ ਇਹ।
ਉਹ ਯਾਰ ਚਾਚਾ, ਉਹ ਚਾਚਾ,
ਉਹ ਮੇਰੀ ਗੱਲ ਸੁਣ, ਐ ਨਹੀਂ ਹੁੰਦਾ ਇਹ ਗੱਲ, ਜਦੋਂ ਕਰਦੇ ਹਨਾ ਕੋਲੇ ਖੜਾ ਕਰ ਮੁੜ ਕੇ ਤੂੰ।
ਉਹ ਯਾਰ ਕੋਈ ਨਹੀਂ ਚਾਚਾ।
ਮੈਂ ਪਾਲੀ ਹੁਣ ਕੀ ਕਰਾਂ ਤਾਂ
ਕੀ ਕਰਨਾ ਸੀ? ਬਾਰਾਗਰਦੀ ਕਰਦਾ ਫਿਰਦਾ, ਹੋਰ ਇਹਨੇ ਕੀ ਕਰਨਾ ਸੀ ਇਹਨੇ?
ਮੈਨੂੰ ਸਮਝ ਨਹੀਂ ਆਉਂਦੀ ਉਹੀ ਗੱਲ ਯਾਰ। ਹੁਣ ਜੇ ਇਹਨੂੰ ਕੁਝ ਕਹਿਣਾ ਮੁੜ ਕੇ ਇਹ ਤੁਰ ਜਾਂਦਾ ਗਾ, ਨਾ ਕੋਲੇ ਖੜਦਾ ਗਾ।
ਇਹਨੂੰ ਮਾੜਾ ਮੋਟਾ ਸਮਝਾਇਆ ਕਰ। ਜੇ ਹੁਣ ਮੈਂ ਕਹਿੰਦੀ ਤਾਂ ਤੁਸੀਂ ਸਾਰਾ ਟੱਬਰ ਮੇਰੇ ਗਲ ਪੈ ਜਾਂਦੇ ਆ।
ਇਹ ਤਿੰਨਾਂ ਨੂੰ ਆਪਾਂ ਨੂੰ ਅੱਡ ਅੱਡ ਦੱਸ ਕੇ ਜਾਂਦਾ। ਡੈਡੀ ਨੂੰ ਕਹਿ ਕੇ ਵਿਆਹ ਤੇ ਜਾਣਾ, ਤੈਨੂੰ ਪਤਾ ਨਹੀਂ ਕੀ ਕਹਿ ਗਿਆ, ਮੈਨੂੰ ਤਾਂ ਕੁਛ ਕਹੇ ਗਿਆ।
ਮੈਂ ਤਾਂ ਕੁਛ ਕਿਹਾ ਹੀ ਨਹੀਂ, ਨਾ ਮੈਨੂੰ ਜਾਂਦੇ ਦਾ ਪਤਾ ਲੱਗਦਾ ਵੀ ਕਿੱਥੇ ਗਿਆ ਕਿੱਥੇ ਨਹੀਂ।
ਅੱਜ ਆ ਕੇ ਕਹੀ ਜਾਂਦਾ ਕਿ ਮੈਂ ਵਿਆਹ ਤੋਂ ਆਇਆ।
ਤੇ ਕੀ ਪਤਾ ਹੁਣ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ।
ਉਹ ਮੈਂ ਨਾ ਬਸ ਤਾਂ ਕਰਕੇ ਚੁੱਪ ਆ, ਮੈਂ ਕਿਹਾ ਮੈਂ ਇੱਥੋਂ ਇਹਦੇ ਵੱਜੀ ਕਿਤੇ ਥਾਂ ਤਾਂ ਤੇ ਉਮਰ ਜੂਏ ਫਿਰ ਆਖਣਗੇ,
ਤੇ ਆਏ ਨਹੀਂ ਲੋਟ ਆਉਂਦਾ, ਜਿੰਨਾ ਚੱਕ ਕੇ ਤੇ ਆਵਾਜ਼ ਦੇਵਾਂ ਉਹਨਾਂ ਤੱਕ ਨਹੀਂ ਲੋਟ ਆਉਂਦਾ।
ਫਿਰ ਲੋਕ ਪਤਾ ਕੀ ਕਹਿੰਦੇ, ਲੋਕ ਆਖਣਗੇ ਭਰਾਵਾਂ ਦੀ ਬਣਦੀ ਨੀ, ਭਰਾ ਨੇ ਭਰਾ ਨੂੰ ਕੁੱਟਿਆ ਜਾਂ ਕੁਛ ਵੀ ਆ।
ਤੇ ਬਣੇ ਬਣੇ ਕੀ ਜਿਹਦਾ ਇਹਨੇ ਕੰਮ ਤਾਂ ਕੋਈ ਚੱਜ ਦਾ ਨਹੀਂ ਕਰਦਾ ਇਹ, ਤੇ ਕੋਈ ਚੱਜ ਦੇ ਕੰਮ ਕਰਦਾ ਹੋਵੇ ਇਹ।
ਮੈਂ ਇਹਨਾਂ ਗੱਲਾਂ ਨੂੰ ਸੋਚਦਾ ਨਹੀਂ ਬਸ। ਚੱਲ
ਹੋਰ ਪੁੱਤ ਕੋਚੀ ਕਿਵੇਂ ਆ? ਠੀਕ ਆ?
ਕਿਵੇਂ ਕੀ ਚਾਚਾ ਲੈ ਕੇ ਹਜੇ ਬੈਠਾ, ਇੱਕ ਮਿੰਟ ਤਾਂ ਹੋਇਆ ਬੈਠੇ ਨੂੰ, ਤੈਂ ਸੂਈ ਕੁੱਤੀ ਵਾਂਗੂ ਪੈ ਜਾਂਦੀ ਆ ਯਾਰ, ਕੀ ਕਰਾਂ?
ਹਾਂ, ਪਹਿਲਾਂ ਮੈਂ ਘੰਟਾ ਹੋ ਗਿਆ ਮੈਨੂੰ ਆਏ ਨੂੰ, ਮੈਂ ਕਿਹਾ ਤੇਰਾ ਪਿਓ ਘਰੇ ਹੋਊਗਾ, ਉਹ ਹੈ ਨਹੀਂ ਸੀਗਾ ਘਰੇ। ਮੈਨੂੰ ਨਾ ਚਾਹ ਨਾ ਪਾਣੀ, ਕਿਸੇ ਨੇ ਕੁਛ ਨਹੀਂ ਪੁੱਛਿਆ ਮੈਨੂੰ ਤਾਂ।
ਆ ਪੀ ਲਾ ਪਾਣੀ ਲੈ, ਦਮ ਰੂ ਮੱਥਾ ਹੈ ਮੇਰਾ ਤਾਂ ਦਮ ਦਾ।
ਲੈ ਚਾਚਾ ਪਾਣੀ ਲੈ ਲਾ। ਲੈ ਕੋਈ ਜੀ ਤੂੰ ਵੀ ਲੈ ਲੈ ਪਾਣੀ।
ਮੈਂ ਨਹੀਂ ਪੀਣਾ ਪੂਣਾ,
ਪੀ ਲਾ ਹੁਣ, ਹੁਣ ਤਾਂ ਫੜਾਉਣੀ ਆ ਪਾਣੀ।
ਮੈਂ ਨਹੀਂ ਪੀਣਾ ਪੂਣਾ ਪਾਣੀ।
ਨਾ ਪੀ, ਨਹੀਂ ਪੀਂਦਾ ਤਾਂ ਆਕੜਾਂ ਵਿਖਾਉਂਦਾ ਲੈ।
ਕੀ ਗੱਲ ਹੋ ਗਈ?
ਪਾਣੀ ਨਹੀਂ ਪੀਂਦਾ।
ਪਾਣੀ ਵੀ ਨਹੀਂ ਪੈਂਦਾ ਹੁਣ ਤੇਥੋਂ?
ਕੋਈ ਨਹੀਂ, ਪੀ ਲੂੰਗਾ ਬਈ ਪਾਣੀ ਵੀ ਯਾਰ,
ਮੈਂ ਕਹਾਂ ਦਾ ਦੇਖੀ ਨਾ ਅੰਦਰ ਸੁਣੀ ਨਾ ਤੈਨੂੰ ਕੀ ਕਹੀ ਨਾ ਤੂੰ।
ਕੋਈ ਗੱਲ ਨਹੀਂ ਪਾਣੀ।
ਉਹ ਆਖਦਾ ਨਾ ਮੇਰੀ ਕਦਰ ਨਹੀਂ ਕਰਦੇ, ਬਾਹਰੋਂ ਆ ਕੇ ਕੀ ਕਦਰ ਕਰਾ ਲਈ। ਜੇ
ਕਦਰ ਬਾਤ ਕਰਤਾ ਇਹਨੂੰ ਦਿਖਾ ਦੀ।
ਜੇ ਤੇਰੀ ਕਦਰ ਕਰਦੇ ਆ, ਜੇ ਤੈਨੂੰ ਪਾਣੀ ਫੜਾਉਣਾ ਤੂੰ ਤਾਂ ਨਹੀਂ ਪੀਂਦਾ।
ਯਾਰ ਪਾਣੀ ਚਾਚਾ ਕਦੋਂ ਦਾ ਆਇਆ ਬੈਠਾ ਹੈਗਾ, ਤੁਸੀਂ ਮਾੜਾ ਮੋਟਾ ਚਾਚੇ ਦਾ ਤਾਂ ਦੇਖ ਲਓ ਵੀ ਬੰਦਾ ਚਲੋ ਆਪਣੇ ਵੀ ਪਿਓਾਂ ਵਰਗਾ ਹੈਗਾ, ਹੁਣ ਕੋਈ ਪਾਣੀ ਪੁੱਛ ਲੇ ਬੰਦਾ, ਕੋਈ ਚਾਹ ਪੁੱਛ ਲੇ।
ਚਾਚੇ ਨੂੰ ਅਸੀਂ ਦੇਖਿਆ ਹੀ ਨਹੀਂ, ਅਸੀਂ ਅੰਦਰ ਕੰਮ ਕਰੀ ਜਾਂਦੇ ਸੀਗੇ ਅੰਦਰ
ਤੇ ਇਹਦਾ ਪਾਲੀ ਹੁਣ ਫੜਾਉਂਦੀ ਸੀ,
ਅੰਦਰ ਇਹਦਾ ਮਤਲਬ ਕੋਈ ਮਰਜ਼ੀ ਕੁਛ ਮਰਜ਼ੀ ਚੱਕ ਕੇ ਲੈ ਜਾਏਗਾ ਤਾਂ ਤੁਹਾਨੂੰ ਪਤਾ ਹੀ ਲੱਗਦਾ ਘਰੇ ਕੀ ਹੋਈ ਜਾਂਦਾ ਆਪਣੇ।
ਕੋਈ। ਤੇ ਚਾਚਾ ਬੋਲ ਮਾਰ ਲੈਂਦਾ ਵੀ ਚਾਚਾ ਬੋਲ ਨਾ ਮਾਰ ਲੈਂਦਾ ਤਾਂ ਵੀ ਭਾਈ ਮੈਨੂੰ ਪਾਣੀ ਦੇ ਦਿਓ ਜਾਂ ਚਾਹ ਘੁੱਟ ਕਰ ਦਿਓ।
ਐ ਕਿਵੇਂ ਚੱਕ ਕੇ ਲੈ ਜੂਗਾ
ਉਹ ਭਾਈ ਉਲਟਾ ਤੂੰ ਗਰਮਾਇਸ਼ ਦਿਖਾਉਣਾ ਇਹਨੂੰ, ਤੂੰ ਆ ਨਾ ਕਿ ਮੈਂ ਤੂੰ ਇਹਨੂੰ ਤਾਂ ਬੋਲੀ ਜਾਣਾ, ਤੇ ਮੈਨੂੰ ਕਿੰਨਾ ਚਿਰ ਹੋ ਗਿਆ ਤੁਹਾਡੇ ਘਰੇ ਆਏ ਨੂੰ, ਮੈਨੂੰ ਪੁੱਛਿਆ? ਤੁਸੀਂ ਤਾਂ ਅੰਦਰ ਬੈਠੇ ਆਗੇ ਟੀਵੀ ਲਾਈ।
ਉਹ ਚਾਚਾ,
ਇਹ ਤਾਂ ਯਾਰ ਪਾਲੀ ਨੇ ਫੜਾਉਣਾ ਸੀ, ਹੁਣ ਪਾਲੀ ਤੂੰ ਫੜਾ ਦੀ ਪਾਣੀ ਚਾਚੇ ਨੂੰ
ਹਾਂ, ਤੁਸੀਂ ਤਾਂ
ਤੇ ਮੈਂ ਅੰਦਰ ਕੰਮ
ਜਦੋਂ ਗਿਆ ਸੀ।
ਧਿਆਨ ਕਰ ਸਕਦੇ ਆ ਬਾਹਰ ਵੀ ਕੌਣ ਆਇਆ ਸਾਡੇ, ਕੌਣ ਨਹੀਂ ਆਇਆ।
ਕਰੀ ਜਾਂਦੀ ਸੀ ਤੇ ਮੈਨੂੰ ਕੀ ਪਤਾ ਚਾਚਾ ਬੋਲ ਵੀ ਮਾਰ ਸਕਦਾ ਸੀ।
ਉਹ ਚਾਚਾ ਇਹ ਤਾਂ ਤੈਨੂੰ ਪਤਾ ਨਾ ਬਸ ਇੰਨੀ ਕੀ ਹੁੰਦੀ ਆ।
ਉਹ ਪਤਾ ਕੀ ਆ, ਇਹ ਨਾ ਮੈਂ ਤੁਹਾਨੂੰ ਦੱਸਦਾ, ਕੋਈ ਮੇਰੇ ਤੇ ਤਾਂ ਖਾਰੂ ਹੀ ਖਾਂਦੇ ਆ, ਮੈਂ ਨਾ ਚੰਗਾ ਨਾ ਮਾੜਾ ਕਿਹਾ ਨਹੀਂ ਕਦੇ।
ਸ਼ਰੀਕ।
ਉਹ ਕਿਉਂ ਸ਼ਰੀਕਾਂ ਮੂਹਰੇ ਸਾਡੀ ਬੇਇੱਜ਼ਤੀ ਕਰਾਈ ਜਾਂਦਾ ਤੂੰ?
ਚਾਚਾ ਸ਼ਰੀਕ ਕੀ ਯਾਰ, ਆਪਣੇ ਆਪ ਦੇ ਘਰ ਦੇ ਬੰਦੇ ਆ।
ਅਸੀਂ
ਆਪਦੇ ਘਰ ਦੇ ਬੰਦੇ ਆ, ਮੈਨੂੰ ਪਤਾ ਹੀ ਆ।
ਨਾ ਹੁਣ ਮੈਂ ਹੁਣ ਤੇਰਾ ਤਾਂ ਮੈਂ ਸ਼ਰੀਕ ਲੱਗਦਾ, ਤੇਰੇ ਪਿਓ ਨੂੰ ਪੁੱਛ ਕੇ ਵੇਖੋ, ਮੇਰੇ ਨਾਲ ਦਾ ਜੰਮਿਆ ਵਾ, ਉਹਦੇ ਘਰੇ ਆਇਆ ਮੈਂ।
ਚਾਚਾ ਇਦੋਂ ਲੂਤੀਆਂ ਲਾਉਣ ਆ ਜਾਂਦਾ
ਆ ਉਹਦੇ ਨਾਲ ਵੀ ਗੱਲ ਕਰ ਲਿਓ
ਉਹ
ਵੀ
ਫਿਰ ਤੁਸੀਂ।
ਮੇਰਾ ਭਰਾ ਹੈ, ਮੈਂ ਤਾਂ ਕਰਕੇ ਆਇਆ ਇੱਥੇ।
ਚਾਚਾ ਲੂਤੀਆਂ ਨਾ ਲਾਉਣ ਆ ਜਾਂਦਾ ਤਾਂ।
ਤੂੰ ਤੁਹਾਨੂੰ ਤਾਂ ਸ਼ਰੀਕ ਹੀ ਲੱਗਣਾ ਮੈਂ।
ਭਾਬੀ ਮੇਰੀ ਗੱਲ ਸੁਣ, ਚਾਚਾ ਨੂੰ ਕੁਝ ਬੋਲਣ ਦੀ ਲੋੜ ਨਹੀਂ।
ਤੁਸੀਂ ਡੈਡੀ ਨਾਲ ਗੱਲ ਕਰ ਲਿਓ ਫਿਰ ਕੋਈ।
ਲੁੱਤੀਆਂ ਯਾਰ, ਲੁੱਤੀਆਂ ਲਾਉਣ ਵਾਲੀ ਕਿਹੜੀ ਗੱਲ ਹੈ ਇਹ 'ਚ?
ਡੈਡੀ ਨਾਲ ਗੱਲ ਕਰ ਲਈ
ਹਾਂ,
ਹੋਰ ਕੀ ਹੈ?
ਲੁੱਤੀਆਂ ਲਾ
ਤੇ ਮੈਂ ਕਿਹੜਾ ਤੇਥੋਂ ਕੋ ਲੈਣਾ, ਮੇਰਾ ਭਰਾ, ਮੈਂ ਉਹਦੇ ਨਾਲ ਗੱਲ ਕਰ ਲੂੰਗਾ, ਨਾ ਨਾ ਬੁਲਾ ਮੈਨੂੰ।
ਬਸ
ਚਾਚਾ ਸਿਖਾਉਣ ਹੀ ਆਇਆ ਸੀ, ਇਹੋ ਜਿਹੀਆਂ ਗੱਲਾਂ ਕਰਾਉਣ ਆਇਆ
ਹਾਂ,
ਕੋਈ ਨਹੀਂ ਇਹੋ ਜਿਹੀਆਂ ਗੱਲਾਂ
ਸੀ ਵੀ ਸਾਨੂੰ ਲੜਾਉਣ ਆਇਆ ਸੀ ਚਾਚਾ।
ਕੀ ਸਿਖਾਤਾ ਪੁੱਤ ਤੈਨੂੰ ਮੈਂ?
ਮੈਨੂੰ ਕੁਝ ਨਹੀਂ, ਚਾਚਾ ਤਾਂ ਮੇਰਾ ਇੰਨਾ ਸਾਥ
ਹਾਂ,
ਤੈਨੂੰ ਕੀ ਸਿਖਾਇਆ?
ਦਿੰਦਾ ਗਾ।
ਸਾਥ
ਕੀ ਸਾਥ?
ਹਾਂ
ਦਿੰਦਾ ਸਾਨੂੰ ਪਤਾ ਹੈਗਾ, ਸਾਥ ਕਿਹੜੀ ਕਿਲੋ ਦਿੰਦਾ ਹੈਗਾ।
ਇਹਨਾਂ ਨੂੰ ਸਿਖਾਤਾ ਇਹਨਾਂ ਨੂੰ।
ਹਾਂ, ਜੇ ਹੁਣ ਜੇ ਪਾਣੀ ਦੀ
ਮੈਨੂੰ ਸਾਰਾ ਪਤਾ।
ਤੈਨੂੰ ਤਾਂ ਪੈਸੇ ਚਾਹੀਦੇ ਆ, ਪੈਸੇ।
ਘੁੱਟ ਪਿੱਛੇ ਤੈਨੂੰ 100 ਗੱਲ ਬੋਲਿਆ ਇਹ।
ਉਹ ਪੈਸੇ ਮਿਲਣੇ ਚਾਹੀਦੇ ਤੈਨੂੰ, ਕਿਤੋਂ ਵੀ ਮਿਲਣੇ ਚਾਹੀਦੇ ਆ।
ਪੈਸੇ ਦਿਓ ਫਿਰ, ਹੁਣ ਪੜ੍ਹਦਾ ਦਿਓ ਫਿਰ, ਹੁਣ ਔਖੇ ਹੁੰਨੇ ਆ।
ਦਿੰਨੇ ਆ ਅਸੀਂ ਪੈਸੇ ਨੂੰ, ਪੁੱਛ ਨਹੀਂ ਦਿੰਦਾ ਤਾਂ ਇਹਦਾ ਮਰੀ ਜਾਂਦਾ।
ਹਾਂ ਦਿੰਨੇ ਆ।
ਚਾਚਾ ਸਾਡੇ ਘਰੇ ਲੂਤੀਆਂ ਨਾ ਲਾ, ਸਾਡੀ ਕਮਾਈ ਖਾਂਦਾ। ਤੂੰ ਤਾਂ ਅੱਜ ਆ
ਚਾਚੇ ਨੂੰ ਮੇਰੀ
ਕੀ ਲੂਤੀਆਂ
ਕੇ ਕਹਿਤਾ।
ਗੱਲ ਸੁਣ,
ਲਾਤੀਆਂ ਪੁੱਤ ਤੁਹਾਨੂੰ?
ਹਾਂ,
ਉਹ ਕੋਈ ਭਾਬੀ ਤੂੰ ਐ ਨਾ ਬੋਲ ਫਾਲਤੂ ਚਾਚੇ ਨੂੰ ਲੁੱਤੀਆਂ ਲਾਉਣ ਵਾਲੀ ਗੱਲ, ਤੇਰੇ ਪਿਓਾਂ ਵਰਗਾ ਗਾ, ਐ ਕਾਹਤੋਂ ਬੋਲੀ ਜਾਂਦੇ ਤੁਸੀਂ?
ਹਾਂ ਲਾਤੀਆਂ ਲੂਤੀਆਂ ਇਹਨਾਂ ਨੂੰ।
ਆਏ ਨਾ ਬੋਲ ਕੇ ਫਿਰ ਹੋਰ ਕੀ ਬੋਲ ਕੇ ਤੂੰ ਸਾਨੂੰ ਉਹ ਗੱਲ ਨੀਵੇਂ ਕਰੀ ਜਾਂਦਾ, ਨੀਵੇਂ ਨਾ ਕਰੀ ਜਾਂਦਾ ਤਾਂ ਥਾਂ ਥਾਂ
ਉਹੀ ਤਾਂ ਗੱਲ, ਹੁਣ ਮੈਂ ਤੈਨੂੰ ਸਿਖਾਉਣਾ ਤੈਨੂੰ ਕੁਛ?
ਪਾਲੀ ਉਹਦੇ ਨਾਲ ਕੀ ਭਕਾਈ ਕਰਨੀ, ਚੱਲ
ਤੇ।
ਕੀ ਨੀਵੇਂ ਤੁਹਾਨੂੰ
ਅੰਦਰ।
ਇਹ ਕੋਈ ਗੱਲ ਚੋਂ ਗੱਲ ਹੈ?
ਨਾ, ਕੀ ਨੀਵੇਂ ਨੂੰ ਤੁਹਾਨੂੰ ਮੈਂ ਟੋਆ ਪੱਟਤਾ ਵੀ ਤੁਸੀਂ ਵਿੱਚ ਬਹਿ ਗਏ ਉਹਦੇ ਜਾ ਕੇ।
ਤੂੰ
ਹਾਂ, ਤੂੰ
ਹੈਂ,
ਮੇਰੀ ਗੱਲ ਸੁਣ,
ਇਹ ਤਾਂ ਸਾਡੇ ਇਹਨਾਂ ਮੂਹਰੇ ਤੂੰ ਸਾਨੂੰ ਨੀਵਾਂ ਕਰਦਾ, ਕਿਹਦੀ ਕਮਾਈ ਖਾਣਾ?
ਨੀਵਾਂ ਕਰਤਾ ਇਹਨਾਂ ਨੂੰ, ਉਲਟਾ
ਤੇਰਾ ਆਪਦੇ ਭਰਾ ਦੀ ਖਾਣਾ।
ਆ ਜਾਊਗਾ
ਤੁਸੀਂ ਮੈਨੂੰ ਘਰੇ ਆਏ ਨੂੰ ਮੇਰੀ ਆਹ ਇੱਜ਼ਤ ਕਰਦੇ ਹੋ ਤੁਸੀਂ।
ਹਾਂ, ਕਰਦੇ ਆ ਇੱਜ਼ਤ।
ਉਹ ਡੈਡੀ ਆ ਜਾਊਗਾ, ਉਹਦੇ ਨਾਲ ਗੱਲ ਕਰ ਲਿਓ।
ਡੈਡੀ ਨਾਲ ਕਰ ਲੂੰ ਮੈਂ ਗੱਲ, ਜਾਓ
ਚੱਲ
ਕਰ ਲਾ
ਹਾਂ,
ਪਾਲੀ
ਡੈਡੀ ਨਾਲ ਵੀ ਕਿੱਡੀ ਗੱਲ ਆ ਫਿਰ
ਨਾ ਕਰੋ, ਨਹੀਂ ਕਰਦੇ ਗੱਲ।
ਤੂੰ ਘਰੇ
ਡੈਡੀ ਨਾਲ ਚੱਲ
ਹਾਂ
ਆਇਆ ਅੰਦਰ ਆਇਆ।
ਕਰ ਲਈ ਚਾਚੇ ਨਾਲ ਗੱਲ ਕਰ ਲਈ।
ਡੈਡੀ ਨਾਲ ਕਰ ਲੂੰਗਾ ਗੱਲ, ਕੋਈ ਗੱਲ ਨਹੀਂ।
ਐਵੇਂ ਮਾਰਦੇ ਹੈਗੇ, ਮਾਰਦੇ ਇਹ ਤਾਂ ਉਂਗਲਾਂ ਤੇ ਚੜਨ ਵਾਲਾ ਬੰਦਾ ਹੈਗਾ।
ਮੇਰਾ ਭਰਾ ਉਹ ਮੇਰੇ ਨਾਲ ਦਾ ਜੰਮਿਆ, ਉਹਦੇ ਨਾਲ ਕਰੂੰਗਾ ਗੱਲ, ਤੇਰੇ ਨਾਲ ਕੀ ਕਰ ਲਾਂ ਮੈਂ?
ਮਾਰੀ ਜਾਂਦੇ ਆ ਇਹ, ਇਹਨਾਂ ਕੋਲ ਗੱਲਾਂ ਹੈ ਨਹੀਂ ਕਰਨ ਨੂੰ ਕੋਈ, ਬਸ ਉਹਨੂੰ ਹੀ ਮਾਰੀ ਜਾਂਦੇ ਹੈਗੇ ਯਾਰ।
ਹਾਂ
ਮੈਂ ਰੜਕਦਾ ਇਹਨਾਂ ਦੇ ਹੱਥਾਂ 'ਚ।
ਉਹ ਪੁੱਤ ਕੋਈ ਨਹੀਂ, ਮੈਨੂੰ ਲੱਗ ਗਿਆ ਪੋਪੀ ਪਤਾ, ਜਿੰਨੀ ਕੁ ਤੇਰੀ ਇੱਜ਼ਤ ਕਰਦੇ ਉਨੀ ਕੁ ਮੇਰੀ ਕਰਨਗੇ ਇਹ, ਪਤਾ ਹੀ ਆ ਮੈਨੂੰ।
ਹਾਂ ਬਸ ਕਰਤੀ ਤੇਰੀ ਤਾਂ, ਤੇਰੀ ਕਰਤੀ ਆ ਦੇ ਲੈ, ਮੈਨੂੰ ਪਾਣੀ ਪੁੱਛਿਆ
ਹਾਂ ਦਿਸੀ ਜਾਂਦਾ, ਮੈਂ ਤਾਂ ਦਿਸੀ ਜਾਂਦਾ। ਹਾਂ ਅਜੇ ਇਹ ਭਾਲਦੇ ਆ ਢਾਵੇਂ,
ਫੇਰ ਮੈਂ ਹੁਣ ਘਰੇ ਵੜ ਕੇ ਕੀ ਕਰਾਂ, ਤੂੰ ਮੈਨੂੰ ਐਂ ਦੱਸ।
ਕਮਾਈ ਕਰਕੇ ਦਿਓ ਇਹਨੂੰ, ਪੜ੍ਹੇ ਕੇ ਕਮਾਈ ਕਰਕੇ ਦੇਵੇ, ਤੂੰ ਕੀ ਕਰਕੇ ਦੇਂਗਾ ਇਹਨਾਂ ਨੂੰ ਪੁੱਤ?
ਇੰਨਾ ਸਾਰਾ ਕੁਝ ਚੰਗਾ ਰੱਬ ਤਾਂ ਸਾਰਾ ਕੁਝ ਹੈਗਾ ਯਾਰ, ਉਹੀ ਗੱਲਾਂ ਫਿਰ ਇਹਨਾਂ ਦੀਆਂ ਆਪ।
ਕੋਈ ਨਹੀਂ ਕੋਈ ਨਹੀਂ ਸ਼ੇਰਾ, ਸਭ ਕੁਝ ਹੋ ਜਾਊਗਾ, ਤੂੰ ਦਿਲ ਰੱਖ, ਸਭ ਕੁਝ ਹੋ ਜਾਊਗਾ।
ਹਾਂ ਵੀ ਚਾਨਣਾ, ਇੱਥੇ ਕਿਵੇਂ ਖੜਾ ਮਿਲਿਆ?
ਸਤਿ ਸ੍ਰੀ ਅਕਾਲ ਤਾਇਆ, ਪੈਰੀ ਪੰਨਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਹਾਂ ਠੀਕ ਆ, ਵਧੀਆ। ਹੋਰ ਠੀਕ ਨਹੀਂ ਲੱਗਦਾ, ਐ ਖੜਾ ਯਾਰ ਤੂੰ, ਅੰਦਰ ਚੱਲ ਵੜ।
ਚਲ ਵਧੀਆ ਚਾਹੀਦਾ। ਉਹ ਨਹੀਂ ਤਾਇਆ, ਬਸ ਮੈਂ ਤਾਂ ਬੇਇੱਜ਼ਤੀ ਕਰਾਉਣ ਉਹਨਾਂ ਨੇ ਤੁਹਾਡੇ ਘਰੇ।
ਉਹ ਕਾਹਨੂੰ ਬੇਇੱਜ਼ਤੀ ਕੌਣ ਕਰਦਾ ਤੇਰੀ?
ਉਹ ਘਰੇ ਕੱਢੀ ਹੁਣ ਜਾਦੀ ਨੇ ਮੈਨੂੰ ਬੇਇੱਜ਼ਤੀ ਕੀਤੀ, ਮੈਂ ਘਰੋਂ ਬਾਹਰ ਕੱਢਤਾ ਉਹਨੇ ਮੈਨੂੰ।
ਚੱਲ ਆਓ ਚੱਲ ਗਏ ਆਪਾਂ ਅੰਦਰ, ਫਿਰ ਲੈਨੇ ਆ ਪਤਾ ਕੀ ਗੱਲ ਆ ਇਹ ਕੀ ਨਹੀਂ। ਆ ਜਾਓ।
ਉਹ ਨਹੀਂ ਤਾਇਆ, ਮੈਂ ਨਹੀਂ ਜਾਂਦਾਗਾ।
ਓਏ ਆ ਜਾ, ਕੋਈ ਨਹੀਂ।
ਉਹ ਨਹੀਂ ਤਾਇਆ ਯਾਰ।
ਓਏ ਆ ਜਾ ਆ ਜਾ, ਕੁਛ ਨਹੀਂ ਹੁੰਦਾ, ਐ ਥੋੜਾ ਹੀ ਹੁੰਦਾ ਵੀ ਘਰ ਥੋੜਾ ਛੱਡਿਆ ਜਾਂਦਾ ਹੁੰਦਾ। ਸਿਆਣਾ ਬਣਿਆ ਕਰ ਤੂੰ ਮਾੜਾ ਮੋਟਾ, ਉਹ ਗੱਲ ਨਾ ਕਰਿਆ ਕਰ।
ਉਹ ਨਹੀਂ ਤਾਇਆ ਯਾਰ, ਉਹੀ ਫਿਰ।
ਹੈ ਉਹੀ ਗੱਲ ਤਾਏ ਵਾਲੀ, ਕੀ ਗੱਲ ਆ ਇਹ? ਕੋਈ ਨਹੀਂ, ਤਾਇਆ ਨੂੰ ਕੀ ਉਹਦੇ ਨੂੰ ਬੈਠ।
ਹੋਰ ਕੁਛ ਕੀ ਹਾਲ ਆ?
ਵਧੀਆ ਬਾਈ ਵਧੀਆ, ਤੂੰ ਦੱਸ।
ਕਿੱਥੇ ਜਾ ਆਇਆ?
ਪਾਲੀ
ਮੈਂ ਯਾਰ ਵਿਆਹ ਤੇ ਗਿਆ ਸੀਗਾ, ਮੈਂ ਫਿਰ ਤੈਨੂੰ ਪਤਾ ਚੰਡੀਗੜ੍ਹ ਹੀ ਰਹਿੰਦਾ।
ਅੱਛਾ,
ਇੱਥੋਂ ਭਾਈ ਇੱਕ ਕੁਰਸੀ ਤੇ ਨਾਲੇ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦਿਓ, ਮੈਂ
ਨਜ਼ਾਰੇ ਲਾ ਜ਼ਿੰਦਗੀ ਦੇ।
ਨਜ਼ਾਰੇ ਪੂਰੇ ਆ, ਪੂਰੇ ਨਜ਼ਾਰੇ ਆ।
ਦਵਾਈ ਲੈਣੀ ਹੈ।
ਭਾਈ ਕਿੱਥੇ ਗਿਆ ਸੀ?
ਉਹ ਡਾਕਟਰ ਕੋਲੇ ਗਿਆ ਸੀ ਯਾਰ ਮੈਂ।
ਅੱਛਾ ਕੀ ਗੱਲ ਬਣੀ, ਕੀ ਹੋ ਗਿਆ?
ਉਹ ਗੱਲ ਕੀ ਬਣਨੀ ਸੀ ਬਸ, ਤੇ ਬਲੱਡ 'ਚ ਹੋ ਗਿਆ ਜ਼ਿਆਦਾ ਹਾਈ।
ਅੱਛਾ।
ਤੇ ਡਾਕਟਰ ਕਹਿੰਦਾ ਵੀ ਜ਼ਿਆਦਾ ਹਾਈ ਹੈ, 200 ਤੋਂ ਉੱਪਰ ਚੱਲ ਰਿਹਾ ਬਲੱਡ।
ਆ ਡੈਡੀ ਪਾਣੀ ਲੈ ਲਓ।
ਇਹ ਤਾਂ ਅਟੈਕ ਹੋਣ ਦਾ ਡਰ ਸੀ ਬਾਈ ਯਾਰ।
ਅਟੈਕ ਹੋਣ ਵਾਲਾ ਹੀ ਖਤਰਾ ਬਣਿਆ ਪਿਆ ਸੀ ਮੈਨੂੰ ਤਾਂ, ਆ ਪਰੇਸ਼ਾਨੀਆਂ ਨੇ ਮਾਰਤਾ ਯਾਰ ਮੈਨੂੰ।
ਇਹ ਪਰੇਸ਼ਾਨੀਆਂ ਭਰਾਵਾ ਇਹ ਦਿੰਦੇ ਬਾਹਲੀਆਂ ਪਰੇਸ਼ਾਨੀਆਂ ਆਪਾਂ ਨੂੰ। ਤੇ ਮੈਂ ਤਾਂ ਇਹ ਸੋਚਦਾ ਮੇਰੇ ਭਰਾ ਨੂੰ ਨਾ ਕੁਛ ਹੋ ਜੇ, ਮੈਂ ਤਾਂ ਆਇਆ ਭੱਜਿਆ ਆਇਆ ਮੈਂ ਤਾਂ ਵਿੱਚ ਵਿਚਾਲੇ ਕੰਮ ਛੱਡ ਕੇ।
ਅੱਛਾ।
ਤੇ ਮੈਂ ਕਿਹਾ ਮੈਂ ਪਤਾ ਲਵਾਂ ਵੱਡਾ ਮੁੰਡਾ ਕਿੱਥੇ ਸੀ?
ਵੱਡਾ?
ਹਾਂ,
ਵੱਡਾ ਮੁੰਡਾ ਘਰੇ ਸੀ।
ਤੇ ਘਰੇ ਸੀ ਤਾਂ ਉਹਨੂੰ ਕਹਿੰਦਾ ਮੈਨੂੰ ਲੈ ਕੇ ਚੱਲ, ਜੇ ਤੈਨੂੰ ਰਾਹ 'ਚ ਕੁਛ ਹੋ ਜਾਂਦਾ ਮੈਨੂੰ ਫੋਨ ਕਰ ਲੈਂਦਾ, ਮੈਂ ਆ ਜਾਂਦਾ।
ਉਹ ਬਾਪੂ ਦਵਾਈ ਲੈ ਲੈਂਦਾ, ਦਵਾਈ ਮੂੰਹ 'ਚ ਦਵਾਈ ਪਈ ਆ, ਦਵਾਈ ਲੈ ਤਾਇਆ।
ਉਹ ਮੈਂ ਆਖਿਆ ਚੱਲ ਐਡੀ ਕੋਈ,
ਤੂੰ ਸਾਨੂੰ ਫੋਨ ਕਰ ਦਿੰਦਾ, ਅਸੀਂ ਲੈ ਦਵਾਈ ਦਵਾਉਣ।
ਉਹ ਮੁੰਡਾ ਇਹਨੂੰ ਚਾਨਣ ਨੂੰ ਫੋਨ ਕਰਦਾ, ਤੂੰ ਚਾਨਣ ਲੈ ਜਾਂਦਾ ਤੈਨੂੰ।
ਉਹ ਮੈਂ ਘਰੇ ਹੈ ਨਹੀਂ ਸੀਗਾ, ਮੈਂ ਨਹੀਂ ਤਾਂ ਮੈਂ ਦਵਾ ਦਿੰਦਾ ਦਵਾਈ ਦੀ, ਕਿੱਡੀ ਗੱਲ।
ਕੀ ਗੱਲ ਹੋ ਗਈ?
ਕਹਿੰਦੇ ਦਵਾਈ ਲੈਣ ਕੱਲੇ ਨੂੰ ਭੇਜਤਾ, ਚਾਚਾ ਬੋਲਦਾ, ਕਹਿੰਦਾ ਕੱਲੇ ਨੂੰ ਭੇਜਤਾ ਦਵਾਈ ਲੈਣ ਤੇ
ਐਡੀ ਕਿਹੜੀ ਗੱਲ ਸੀ?
ਉਹ ਮੈਂ ਆਖਿਆ ਚੱਲ ਮੈਂ ਤੁਰਿਆ
ਨਾਲ ਨਹੀਂ ਗਿਆ ਕੋਈ।
ਉਹ ਭਰਾਵਾ ਮੇਰੇ ਨਾਲ ਦਾ ਜੰਮਿਆ, ਜਿੰਨਾ ਚਿਰ ਤੂੰ ਆ ਨਾ ਇਸ ਘਰੇ ਮੈਂ ਤਾਂ ਆਉਣਾ, ਮੈਨੂੰ ਇੱਥੇ ਕਿਹਨੇ ਵੜਨ ਦਿੱਤਾ ਮਗਰੋਂ?
ਜਾਂਦਾ, ਕੋਈ ਗੱਲ ਨਹੀਂ, ਚੱਲ ਡਾਕਟਰ। ਉਹ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਜੀਤ ਸਿਆਂ, ਮਤਲਬ ਵੀ ਮੈਂ ਤੈਨੂੰ ਅੱਜ,
ਉਹ ਭਰਾਵਾ ਮੈਂ ਤੈਨੂੰ ਮੈਂ ਨਹੀਂ ਚੱਲਿਆ ਜਾਂਦਾ ਭਰਾਵਾ ਮੈਥੋਂ ਯਾਰ।
ਉਹ ਨਹੀਂ ਕੋਈ ਤੂੰ ਇਹੋ ਜਿਹੀ ਗੱਲ ਨਾ ਕਰ ਵੀਰੇ, ਕੋਈ ਨਹੀਂ,
ਉਹ ਭਰਾਵਾ ਮੈਂ ਤੈਨੂੰ
ਉਹ ਚੱਲ, ਉਹ ਡੈਡੀ
ਚੱਲ ਕੋਈ ਨਹੀਂ ਚਾਚਾ, ਉਹ ਚੁੱਪ, ਕੋਈ ਗੱਲ ਨੀ,
ਕੋਈ ਨਹੀਂ।
ਤੈਨੂੰ ਪਤਾ ਹੀ ਹੈਗਾ ਯਾਰ।
ਹਾਂ
ਉਹ ਇੰਨੀ ਟੈਨਸ਼ਨ।
ਆ ਕੇ ਡੈਡੀ ਕੋਲ ਖੇਖਣੇ ਕਰਨ ਲੱਗ ਜਾਂਦੇ ਆ, ਖੇਖਣੇ
ਉਹ ਬਸ ਇਹਨਾਂ ਦਾ ਕੀ
ਭਾਈ ਮੈਂ
ਨਾਲ ਕਰਨ ਲੱਗ
ਹੈ,
ਮੈਨੂੰ ਪਤਾ ਮੇਰਾ
ਜਾਂਦੇ ਆ।
ਉਹ ਭਾਬੀ ਆਏ ਨਹੀਂ ਬੋਲਦੇ ਹੁੰਦੇ ਬੰਦੇ ਨੂੰ।
ਹੁਣ ਦੇਖ ਲੈ ਤਾਇਆ, ਤੇਰੇ ਸਾਹਮਣੇ ਸਾਡੀ ਕਿੰਨੀ ਕੁ ਇੱਜ਼ਤ ਆ, ਤਾਂ ਹੀ ਨੀ ਅਸੀਂ ਘਰੇ ਆਉਂਦੇ।
ਉਹ ਚਲੋ ਇਹ ਤਾਂ ਹੁਣ ਯਾਰ ਤੁਸੀਂ
ਤੂੰ ਤਾਂ ਨਾ ਹੀ ਬੋਲ ਯਾਰ।
ਉਹਦਾ ਚੁੱਪ ਰਹਿ ਤੂੰ ਯਾਰ।
ਆ ਭਰਾਵਾ ਵੇਖ ਲਾ, ਇਹ ਮੁੰਡੇ ਨੂੰ ਕਹਿੰਦਾ ਵੀ ਮਾੜਾ, ਉਹ ਇਹਨੂੰ ਵੇਖ ਲਾ ਕੀ ਬੋਲੀ ਜਾਂਦਾ।
ਇਹ ਘਰੇ ਆ ਕੇ ਤੂੰ ਢਾਉਣ ਲੱਗ ਜਾਂਦਾ ਆ ਕੇ ਸਾਨੂੰ।
ਘਰੇ ਆਏ ਘਰੇ ਆਏ ਦੀ ਇੱਜ਼ਤ ਆ ਕਰਦੇ ਆ।
ਚੱਲ ਤੂੰ ਵੀ ਨਾ ਬੋਲ ਭਾਈ
ਉਹ ਡੈਡੀ, ਮੈਂ ਤੁਹਾਨੂੰ ਉੱਥੇ ਦੱਸਿਆ ਸੀ, ਇਹਦੀ ਕਰਤੂਤ ਹੀ ਦੱਸੀ ਸੀਗੀ, ਜਿਹੜਾ ਇਹ ਰਾਹ ਦੇ ਵਿੱਚ ਅੱਖਾਂ ਹੀ ਸੀ, ਮੈਂ ਉੱਤੇ ਫੜ ਵੀ ਲਿਆ ਸੀ ਉਹਨੂੰ।
ਬਾਹਲਾ।
ਜੇ ਨਾ ਕੋਈ ਉੱਥੇ ਹੁੰਦਾ
ਤਾਇਆ ਦੇ ਲੈ ਹੁਣ ਹੁਣ ਤੇ ਤੇਰੇ ਸਾਹਮਣੇ ਬੋਲਦਾ ਇਹ,
ਆ ਵੇਖ ਲਾ ਬਹੁਤ ਚੰਗੇ ਕੰਮ ਕਰਦੇ ਆ ਇਹ ਘਰ ਦਾ ਘਰ।
ਉਹ ਇੰਨਾ ਗੱਲਾਂ 'ਚ ਦਮ ਨਹੀਂ ਹੁੰਦਾ, ਮਤਲਬ ਇਹੋ ਜਿਹਾ ਕੰਮ ਨਹੀਂ ਕਰਨਾ ਆਪਾਂ।
ਝਾਕਦਾ ਤਾਂ ਇਹ ਆਪ ਇਹ।
ਉਹ ਵੀ ਜਵਾਕ ਆਪਣੇ ਆ, ਤੁਸੀਂ ਵੀ ਆਪਣੇ ਹੀ ਆ, ਮੈਨੂੰ ਤਾਂ ਐਂ ਆ।
ਡੈਡੀ ਫਿਰ ਘਰੇ ਆ ਕੇ ਢਾਉਣ ਲੱਗ ਜਾਣਗੇ ਛਿੱਤਰ ਖਾ ਕੇ।
ਹੋਰ ਬਣਦਾ ਨਹੀਂ ਨਾ ਭਰਾ, ਆਪ ਦਾ ਬਣਦਾ ਨਹੀਂ ਨਾ ਉਹ, ਉਹਦਾ ਉਹੀ ਗੱਲ।
ਹਾਂ
ਬਾਪੂ ਮੈਂ ਤੈਨੂੰ ਤਾਂ ਹੀ ਕਿਹਾ ਸੀਗਾ ਰਹਿਣ ਦੇ ਘਰੇ ਜਾਣ ਨੂੰ, ਬੇਇੱਜ਼ਤੀ ਕਰਾਉਣ ਵਾਸਤੇ ਬੁਲਾਇਆ ਤੂੰ ਸਾਨੂੰ ਇੱਥੇ।
ਉਹ ਪੁੱਤ ਚਾਨਣਾ ਗੱਲ ਸੁਣ, ਕੋਈ ਗੱਲ ਨਹੀਂ, ਤੇਰੇ ਤਾਏ ਕੋਲੇ ਆਏ ਆ ਆਪਾਂ ਤਾਂ ਤੇਰੇ ਤਾਏ ਨੂੰ ਮਿਲਣ ਆਏ ਆ ਪੁੱਤ, ਤੇਰੇ ਤਾਏ ਨਾਲ ਗੱਲਬਾਤ ਕਰਨ ਆਏ
ਮੈਂ ਤਾਂ ਤੈਨੂੰ ਬੁਲਾਇਆ ਵੀ ਨਹੀਂ ਸੀਗਾ।
ਉਹ ਲੈ ਚਾਚਾ, ਜਿੰਨਾ ਜਿੰਨਾ ਘਰ ਡੈਡੀ ਦਾ ਓਨਾ ਤੇਰਾ ਵੀ ਹੈ, ਤੂੰ ਟੈਨਸ਼ਨ ਨਾ ਲਿਆ ਕਰ, ਤੂੰ ਆ ਕੇ ਤੈਨੂੰ ਕੌਣ ਰੋਕਦਾ ਇੱਥੇ ਆਉਣ ਤੋਂ?
ਆਪਾਂ। ਤੇ ਪੁੱਤ ਗੱਲ ਸੁਣ ਕੋਚੀ, ਹੁਣ ਪੁੱਤ ਤੇਰਾ ਕਰਕੇ ਅਸੀਂ ਤੇਰਾ ਕਰਕੇ ਆਉਣੇ ਜਾਂ ਤੇਰੇ ਡੈਡੀ ਦਾ
ਉਹ ਇਹਨਾਂ ਦਾ ਕੀ ਕਹਿਣਾ ਹੈਗਾ
ਨਾਲੇ ਤਾਂ ਘਰੇ ਆਉਂਦੇ, ਨਾਲੇ ਆਪਣੀ ਬੇਇੱਜ਼ਤੀ ਕਰਕੇ ਜਾਂਦੇ, ਪਾੜਦੇ ਆਪਣੇ ਨਾਲ।
ਕਰਕੇ ਆਉਣੇ ਆ? ਤੇਰੇ ਡੈਡੀ ਦਾ ਕਰਕੇ ਤੇ ਤੇਰਾ ਕਰਕੇ ਆਉਣੇ ਅਸੀਂ।
ਹਾਂ, ਪਾੜਦੇ ਨਾ ਤਾਂ
ਪਾੜਦੇ ਹੀ ਆ ਇਹ।
ਯਾਰ? ਤੁਸੀਂ ਆਏ ਕਦੋਂ ਬੋਲੀ ਜਾਂਦੇ ਹੋ?
ਨਾਲੇ ਘਰੇ ਆਏ ਨਾਲੇ ਬੇਇੱਜ਼ਤੀ ਕਰਦੇ ਆ।
ਪਾੜਦੇ ਪਾੜਨ ਵਾਲੀ ਕੀ ਗੱਲ ਹੈ ਯਾਰ, ਹੱਦ ਹੈ।
ਅਸੀਂ ਕੀ ਪਾੜਤਾ ਤੁਹਾਨੂੰ?
ਤੂੰ ਉਂਗਲਾਂ ਤੇ ਚੜ ਜਾਣਾ ਇਹਨਾਂ ਦੀਆਂ ਤੇ,
ਮੈਂ ਕਿਸੇ ਦੀਆਂ ਉਂਗਲਾਂ ਤੇ ਨਹੀਂ ਚੜਦਾ ਬਾਈ, ਆਹ ਚੜ ਜਾਂਦਾ ਉਂਗਲਾਂ ਤੇ।
ਮੈਂ ਸਭ ਜਾਣਦਾਗਾ।
ਆ ਬਾਈ ਵੇਖ ਲੈ ਕੀ ਪਾੜਤਾ ਸੀ,
ਉਹ ਚੱਲ ਕੋਈ ਨੀ ਕੋਚੀ, ਤੂੰ ਵੀ ਚੁੱਪ ਕਰ ਪੁੱਤ।
ਤੂੰ ਤਾਂ ਸੱਦ ਕੇ ਲੈ ਵੀ ਇਹ ਘਰੇ ਆ ਕੇ ਸਾਡੀ ਬੇਇੱਜ਼ਤੀ ਕਰਨ ਇੱਥੇ ਆ
ਜੀ ਤੇ ਗੱਲ
ਹੈਂ ਕੀ ਪਾੜਿਆ?
ਹੈਂ।
ਸੁਣ ਵੀ ਤੇਰੇ ਨਾਲ ਮੇਰਾ ਕੋਈ ਫਰਕ ਹੈਗਾ?
ਨਾ ਨਾ ਭਰਾਵਾ, ਆਪਾਂ ਦੋਨੇ ਭਰਾ ਯਾਰ।
ਤੇ ਫਿਰ ਉਹੀ ਗੱਲ ਆਪਾਂ ਕਾਹਦੀ ਖਾਤਰ, ਮਤਲਬ ਯਾਰ ਵੀ ਉਹੀ ਗੱਲ ਹੈ
ਲੈ ਮੈਂ ਕਦੇ ਸੋਚੀ ਨਹੀਂ ਇਹ ਗੱਲ ਤਾਂ ਵੀ ਅਸੀਂ ਦੋ ਹੀ ਭਰਾ ਜੇ ਸਾਡੇ ਚੋਂ ਇੱਕ ਵਿਛੜ ਗਿਆ ਅਸੀਂ ਸਾਡੇ ਕੋਲ ਰਹਿ ਕੀ ਜਾਊ,
ਰਹਿ ਕੀ ਗਿਆ। ਹਾਂ ਇਹ ਤਾਂ ਤੇਰੀ ਗੱਲ
ਮੈਂ
ਇਹਨਾਂ ਦੀ ਸਾਰ ਕੌਣ ਲਊਗਾ ਮਗਰੋਂ?
ਠੀਕ ਹੈ। ਹਾਂ
ਇਹ ਤਾਂ ਕਮਲੇ ਆ, ਇਹ ਤਾਂ ਇਕੱਠੇ ਹੋ ਕੇ ਰਹਿਣ ਵਧੀਆ, ਇਕੱਠੇ ਬੈਠਣ। ਇਹ
ਪਾੜੀ ਤੇ ਸਾਨੂੰ ਲੀਰਾਂ ਵਾਂਗੂ ਜਾਂਦੇ ਆ, ਕਿਹੜੇ ਸਾਨੂੰ ਨਾਲ ਰਲਾਉਣੇ ਆ ਤੁਸੀਂ?
ਲੈ ਦੱਸ
ਹੈਲੋ,
ਹਾਂ,
ਲੈ ਅਸੀਂ
ਮੇਰੇ ਬਾਪੂ ਵਾਂਗੂ ਐ ਨਾ ਬੋਲ, ਠੀਕ ਹੈ ਨਾ? ਚੱਲ ਬਾਪੂ ਖੜਾ ਹੋ, ਚੱਲ
ਉਹ ਤੂੰ ਬਹਿ ਜਾ ਓਏ, ਬਹਿ ਜਾ,
ਉਹ ਚੱਲ ਕੋਈ ਨੀ,
ਚੱਲੀਏ।
ਤੂੰ
ਉਹ ਚੱਲ
ਓਹੋ,
ਓ ਯਾਰ
ਬੈਠ ਜਾ ਇੱਥੇ,
ਉਹ ਕੋਈ ਨੀ,
ਬਸਤੀ ਬੇਇੱਜ਼ਤੀ ਕਰਾਉਣਾ ਅਸੀਂ ਇੱਥੇ
ਉਹ ਪੁੱਤ ਬਹਿ ਜਾ, ਕੋਈ ਨੀ
ਉਹ ਕੋਈ ਨੀ, ਓਏ
ਤੂੰ
ਬਹਿ ਜਾ ਪੁੱਤ,
ਕੋਈ ਨੀ,
ਜਾਣਾ ਤਾਂ ਜਾਵੜਾ
ਉਹ ਕੋਈ ਨੀ ਬੈਠ,
ਜਾ
ਕੋਈ ਨੀ, ਉਹ
ਕੋਈ ਨਹੀਂ,
ਬੜਾ ਕੋਈ ਬੋਲਦੀ ਕਿਵੇਂ ਹੈ
ਕੋਈ ਗੱਲ ਨੀ,
ਬਹਿ ਜਾਓ ਯਾਰ ਕੋਈ
ਬਾਪੂ ਨੂੰ?
ਮਰੀ ਨਾ।
ਨਹੀਂ।
ਐ ਨੀ ਕਰੀਦਾ ਤੇ ਬੈਠ ਤੂੰ ਪੁੱਤ, ਗੱਲ ਕਰਦੇ ਆ,
ਕੋਈ ਉਹ ਚੱਲ ਕੋਈ ਗੱਲ, ਉਹ ਆਏ ਨੀ ਬੋਲਦੇ ਹੁੰਦੇ, ਬੈਠ ਯਾਰ ਤੂੰ ਬੈਠ।
ਨਾਲੇ ਤੁਸੀਂ ਸਾਨੂੰ ਘਰੋਂ
ਹਾਂ
ਐਵੇਂ ਨੀ ਕਰੀਦਾ ਦਾ।
ਢਾਉਣਾ ਕਿ ਨਾਲੇ ਸਾਨੂੰ ਸੋਚੋ ਅਸੀਂ ਬੇਇੱਜ਼ਤੀ ਕਰਾਉਂਗੇ।
ਆਏ ਗਏ ਨੂੰ ਚਾਹ ਪਾਣੀ ਦਾ।
ਬੇਇੱਜ਼ਤੀ ਫਿਰ ਆਏ ਬੋਲਦੇ ਹੁੰਦਾ ਆਏਗਾ ਇਹਨੂੰ।
ਆਇਆ ਗਏ ਨੂੰ।
ਬੋਲ ਕੇ ਨਾ ਫਿਰ ਤੁਸੀਂ ਸਾਨੂੰ ਜੀਓ ਜੀ ਉਹੀ ਗੱਲ
ਚਾਹ ਪਾਣੀ ਤਾਂ ਸਾਨੂੰ ਨੱਤੀ ਪਿਆਉਂਦੇ, ਜੇ ਤੂੰ ਨਹੀਂ ਹੁੰਦਾ ਘਰੇ ਪੁੱਤ, ਅਸੀਂ ਮੁੜ ਜਾਂਦੇ ਹਾਂ ਅਸੀਂ।
ਆਏ ਗਏ ਨੂੰ ਚਾਹ ਪਾਣੀ ਦਾ ਕੀ ਪੁੱਛਣਾ ਯਾਰ, ਤੁਸੀਂ ਕੀ ਕਰੀ ਜਾਂਦੇ ਹੋ ਤੁਸੀਂ?
ਸਾਨੂੰ ਕੀ ਪੁੱਛਦੇ ਇਹ? ਇਹ ਬਾਈ ਘਰੇ ਨਹੀਂ ਮਿਲਦਾ, ਸੱਤ ਸੁੱਤ ਚ ਬਹਿ ਜਾਂਦਾ ਜਾ ਕੇ, ਸਿਆਣੇ ਬੰਦਿਆਂ ਕੋਲੇ ਬਹਿ ਜਾਂਦਾ ਜਾ ਕੇ।
ਉਹ ਆਇਆ ਨਾ।
ਇੱਥੇ ਘਰੇ ਕੋਈ ਹੁੰਦਾ ਨਹੀਂ, ਕੀ ਘਰੇ ਆ ਕੇ ਅਸੀਂ
ਸਾਨੂੰ ਚੁਗਲੀਆਂ ਨਹੀਂ ਚੰਗੀਆਂ ਲੱਗਦੀਆਂ, ਨਾ ਸਾਨੂੰ ਪਾੜਨ ਵਾਲਾ ਬੰਦਾ ਚੰਗਾ ਲੱਗਦਾ, ਸਾਨੂੰ ਤਾਂ ਸਹੀ ਸਲਾਮਤ ਬੰਦਾ ਚਾਹੀਦਾ।
ਅਲਾ ਵੇਲਾ ਚੁਗਲੀਆਂ ਇਹ।
ਇਹ ਚੁਗਲੀਆਂ ਦਾ ਭਾਬੀ ਗੱਲ ਹੀ ਹੈ ਨਹੀਂ ਕੋਈ।
ਉਹ ਮਾੜਾ ਮੋਟਾ ਤਾਏ ਦਾ ਤਾਂ ਇਲਾਜ ਕਰ ਲੋ, ਕਿੰਨਾ ਬੀਪੀ ਵਧਿਆ ਪਿਆ ਉਹਦਾ।
ਹਾਂ
ਹਜੇ ਬਾਬਾ ਡੈਡੀ ਨੂੰ ਆਉਣ ਨਹੀਂ ਦਿੱਤਾ ਤੇ ਪਹਿਲਾਂ ਪੰਪ ਭਰਨ ਲੱਗ ਗਿਆ।
ਡੈਡੀ ਤਾਂ ਯਾਰ ਮੈਨੂੰ ਪਤਾ ਡੈਡੀ ਦਾ, ਕੋਈ ਗੱਲ ਨਹੀਂ, ਮੈਂ ਅੱਗੇ ਕਿਹੜਾ ਦਵਾਈ ਦਵਾਉਂਦਾ ਨਹੀਂ ਡੈਡੀ ਨੂੰ। ਉਹਦਾ ਚੱਲ ਹੁਣ ਇੱਥੇ ਗਏ ਸੀਗੇ ਇਹ
ਤਾਇਆ ਤਾਂ ਤੂੰ ਆਰਾਮ ਕਰ ਲੈ, ਕੋਈ ਨਹੀਂ, ਉਹ ਫੇਰ ਕਰ ਲਾਂਗੇ
ਉਹ
ਨਾਰਮਲ।
ਗੱਲ।
ਚਾਨਣਾ ਪੁੱਤ ਐ ਕਰੋ ਚਾਨਣ,
ਤੂੰ ਯਾਰ ਮੇਰੀ ਗੱਲ ਸੁਣ, ਮੈਂ ਤੁਹਾਡੇ ਚੱਲਦਾ ਯਾਰ, ਮੈਂ ਚੱਲ ਯਾਰ।
ਇਹ ਤਾਂ ਭਾਲਦੀ ਆ।
ਉੱਥੋਂ ਨਾ ਮੰਜਾ ਲਿਆ ਤੇ ਤੇਰੇ ਨਾ ਤਾਏ ਨੂੰ ਪਾ। ਇਹ ਨਹੀਂ ਪਾਉਂਦੇ, ਇਹ ਤਾਂ ਬਿਮਾਰ ਹੈ ਬੰਦਾ ਇਹ ਤੇ ਇਹਦਾ ਹੋਰ ਨਾ ਅਟੈਕ ਨੂੰ ਕੁਛ
ਚੱਲ ਕੋਈ ਨਹੀਂ, ਮੈਂ ਮੰਜ਼ਲ ਲੈਣਾ ਤਾਏ ਨੂੰ ਪਾਇਆ। ਚੱਲ ਤਾਇਆ ਚੱਲ
ਸਾਨੂੰ
ਤੂੰ ਯਾਰ
ਪਾਓ ਇਹਨੂੰ।
ਪਾਇਆ ਚੱਲ।
ਕਾਹਨੂੰ ਰੋਣਾ?
ਘਰੇ ਲੈ ਚੱਲ, ਆਪਾਂ ਉਧਰ ਚੱਲਦੇ ਆਂ।
ਮੇਰੀ ਗੱਲ ਤਾਂ ਲੋੜ ਨਹੀਂ ਗੀ, ਠੀਕ ਆ?
ਹਾਂ
ਉਹ ਨਹੀਂ, ਕੋਈ ਨਹੀਂ, ਦੇਖੋ ਯਾਰ, ਤੇਰੀ ਨਾ ਮੇਰੀ ਬਾਤ ਵਾਲ ਨਿਕਲੂ, ਕੋਈ ਨਹੀਂ।
ਚੁੱਪ ਕਰਕੇ ਬਹਿ ਜਾ ਇੱਥੇ। ਤਾਇਆ ਤਾਂ ਤਾਇਆ ਤੇਰਾ ਬਾਅਦ ਚ ਆਪਣਾ ਮੇਰਾ
ਚੱਲ ਤਾਇਆ ਖੜੋ।
ਓ
ਡੈਡੀ
ਆ ਵੇਖ ਲਾ ਹੁਣ
ਯਾਰ ਚੱਲ
ਉਹ ਕੋਈ ਨਹੀਂ ਯਾਰ,
ਠੀਕ ਆ?
ਤੁਹਾਡੇ ਵਰਗਿਆਂ ਦਾ ਹਾਲ
ਓਏ ਓ
ਕੋਈ ਨਹੀਂ, ਤੂੰ
ਵੇਖ ਲਾ।
ਬੈਠ ਜਾ,
ਉਹਨੂੰ
ਕਿੰਨਾ ਕਰਦੇ ਹੋ।
ਚੱਲ ਕੋਈ ਗੱਲ ਨਹੀਂ।
ਹਟਾ ਤੂੰ ਹੁਣ ਬੋਲਦਾ ਇਹ।
ਚੁੱਪ ਕਰਕੇ ਬਹਿ ਜਾ।
ਚੱਲ ਤਾਇਆ
ਤੂੰ ਤਾਂ ਨਾਲ ਰਲਿਆ ਫਿਰਦਾ ਇਹਨਾਂ ਦੇ।
ਹਾਂ
ਓ ਯਾਰ ਨਾਲ ਭਰਾ ਮੇਰਾ ਫਿਰ ਉਹ
ਕੋਈ ਨਹੀਂ, ਤੁਸੀਂ ਜਦੋਂ ਨਾ, ਕੋਈ ਨਹੀਂ, ਜਦੋਂ ਨਾ।
ਭਰਾ ਤੇਰਾ ਉਹ ਜਿਹੜਾ ਸਕਾ ਭਰਾ, ਉਹਨੂੰ ਤੂੰ ਮੰਨਦਾ ਨਹੀਂ ਭਰਾ।
ਉਹ ਨਾ ਜਦੋਂ ਯਾਰ,
ਸਗਾ ਭਰਾ, ਇਹ ਵੀ ਭਰਾ, ਤੂੰ ਵੀ ਭਰਾ ਮੇਰਾ ਚਾਚਾ।
ਤੂੰ ਕੱਲੇ ਨੂੰ ਟਕਾਈ ਜਾਂਦਾ, ਇੱਕ ਬਾਹਰਲਾ
ਚੱਲ ਕੋਈ ਨਹੀਂ ਯਾਰ,
ਉਹ ਨਾ ਯਾਰ, ਜਦੋਂ ਨਾ
ਉਹ ਚੱਲ
ਚੱਲ ਯਾਰ
ਤੁਸੀਂ
ਕੋਈ ਗੱਲ ਨੀ,
ਚਾਚਾ ਨਾ ਇਹ ਚਾਚੇ
ਤਾਇਆ, ਚੱਲ ਤੈਨੂੰ ਦਵਾਈ ਦੇਣੀ
ਨਾ ਜਦੋਂ ਯਾਰ।
ਕੋਈ ਨਹੀਂ ਆਇਆ ਯਾਰ, ਆਪਾਂ ਚੱਲਦੇ ਆਂ।
ਤਾਇਆ, ਆਇਆ
ਚੱਲ ਚੰਗਾ ਯਾਰ,
ਜਾ ਯਾਰ, ਤੂੰ ਵੀ ਜਾ ਵੜਾ ਯਾਰ ਨਾਲ।
ਆਇਆ ਆਇਆ ਤਾਇਆ।
ਛੱਡ ਯਾਰ, ਆ ਯਾਰ, ਆ ਯਾਰ,
ਉਹ ਯਾਰ
ਉਹ ਆਇਆ ਯਾਰ, ਦਵਾਈ ਦਵਾ ਦਾਂਗੇ ਤਾਏ ਨੂੰ ਯਾਰ, ਆਇਆ।
ਉਹ ਆਇਆ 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 ਯਾਰ, ਉਧਰ ਚੱਲਦੇ ਆਂ ਯਾਰ।
ਉਹ ਯਾਰ ਡੈਡੀ ਨੂੰ ਕਿਵੇਂ ਲੈ ਕੇ ਜਾਉਂਗੇ ਯਾਰ?
ਓਏ ਯਾਰ ਫਿਰ
ਕਿਉਂ ਸਾਡਾ ਕੁਝ
ਓਏ ਤੂੰ
ਉਹੀ ਗੱਲ,
ਬਣਦਾ ਨਹੀਂ?
ਤੇਰੇ ਤੇ ਮੈਂ ਤੇਰੇ ਲਾਉਂਗਾ ਓਏ।
ਬਾਹਰ ਡੈਡੀ ਮੰਜੇ ਪਾਵਾ ਇਹਦੇ ਤੇ
ਉਹ ਭਰਾਵਾ,
ਚੱਲ ਯਾਰ ਆਪਾਂ ਚੱਲਦੇ ਆਂ, ਚੱਲ ਯਾਰ।
ਉਹ ਮੇਰਾ ਹੈਗਾ
ਉਹ ਛੱਡ,
ਇਹਨੂੰ ਪਾ ਦਿਓ
ਬੀਪੀ ਜ਼ਿਆਦੇ।
ਕੋਚੀ ਆ ਸਾਡੇ ਪਿੱਛੇ
ਕੋਠੀ ਤੇ ਬੈਠ
ਚਲੋ ਯਾਰ, ਉਹ ਤੂੰ ਚੱਲ, ਕੋਈ ਗੱਲ ਨਹੀਂ, ਚਲੋ ਯਾਰ ਚਲੋ।
ਭਰਾਵਾ, ਤੁਹਾਡੇ ਘਰ ਚ ਕਲੇਸ਼ ਹੁੰਦਾ ਯਾਰ।
ਆ ਤਾਂ ਤੁਸੀਂ ਪਾੜਦੇ ਨਾ
ਹੁਣ ਡੈਰੀ ਵਾਲੇ ਹੋ ਗਏ, ਹੁਣ ਡੈਰੀ ਵਾਲੇ ਹੋ ਗਏ, ਹੁਣ ਆ ਗਿਆ ਉਹ ਕੱਲਾ ਤੁਰ ਕੇ ਆਇਆ ਉੱਥੋਂ ਤੇ ਮਰ ਜਾਂਦਾ ਰਾਹ 'ਚ।
ਹੋਵੇ, ਪਾੜਦਾ ਨਾ ਮਿੰਟੋ ਮਿੰਟੀ ਚਾਚਾ ਚਾਚਾ ਕਰਦਾ।
ਡੈਡੀ ਯਾਰ ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਕਿ ਇਹ ਸਮਝਾਉਣ ਆਏ ਸੀਗੇ ਕਿ ਘਰ 'ਚ ਕਲੇਸ਼ ਕਰਨ ਆਏ ਸੀਗੇ।
ਹੁਣ ਕੀ ਸਮਝ, ਮੈਨੂੰ ਤਾਂ ਲੱਗਦੀ ਨਹੀਂ। ਇੱਕ ਮੇਰਾ ਬੀਪੀ ਹਾਈ ਹੈ, ਮੈਨੂੰ ਸਮਝੋਂ ਬਾਹਰ ਹੋਈ ਪਈ ਗੱਲ।
ਮੈਨੂੰ ਉਹੀ ਨਹੀਂ ਸਮਝ ਆਉਂਦੀ ਕਿ
ਡੈਡੀ ਤੂੰ ਤਾਂ ਸਾਡੇ ਛਿੱਤਰ ਭਰਵਾਉਣਾ ਆ ਕੇ ਚਾਚੇ ਤੋਂ ਵੀ, ਤੂੰ ਤਾਂ ਤੇਰੇ ਤੇ ਚੱਲਣੇ ਚੱਲਣੇ, ਅਸੀਂ ਚਾਚੇ ਤੇ ਵੀ ਚੱਲੀ ਚੱਲ ਗਏ।
ਹਾਂ, ਹੁਣ ਮੈਂ ਇਸ ਗੱਲ ਨੂੰ ਕੀ ਕਹਿ ਸਕਦਾ?
ਹਾਂ,
ਮੇਰਾ ਆਪਦਾ ਦਿਮਾਗ ਹੀ ਸੈੱਟ ਹੋਵੇ ਤਾਂ ਮੈਂ ਦਵਾਈ ਲੈਣ ਗਿਆ ਮੈਨੂੰ
ਫਿਰ ਤੇਰੇ ਨਾਲ ਦਾ, ਇਹਦੇ ਨਾਲ ਦਾ ਜੰਮੇ ਹੀ ਉਹਨਾਂ ਦਾ ਉਹੀ ਗੱਲ ਵੈਰੀ ਬਣਿਆ ਬੈਠਾ ਇਹਦਾ।
ਉਹ ਉਹਨੂੰ ਕੋਚ ਨੂੰ ਵੀ ਨਾਲ ਲੈ ਕੇ ਹੋਲੇ ਉਂਗਲਾਂ ਲਾ ਕੇ।
ਪਾੜਨ ਆਉਂਦੇ ਕਿ ਨਾਲ ਰਲਾਉਣ ਆਉਂਦੇ ਤੁਹਾਨੂੰ ਇਹ?
ਕੋਚੀ ਵੀ ਫਿਰ ਉਹੀ ਗੱਲ।
ਕੋਚੀ ਨੂੰ ਤਾਂ ਸਮਝਾ ਹੀ ਸਕਦਾ ਹੁਣ ਤੂੰ, ਤੇਰੇ ਸਾਹਮਣੇ ਆ, ਰਲ ਗਿਆ ਨਾ ਉਹਨਾਂ ਨਾਲ।
ਕੋਚੀ ਕੋਚੀ ਕਰਕੇ ਡੰਗ ਸਾਰ ਦਿੰਦਾ ਤੂੰ ਤਾਂ।
ਕੋਈ ਨਹੀਂ, ਉਹਨੂੰ ਤਾਂ ਮੈਂ ਸਮਝਾਉਂ, ਕੋਈ ਨਹੀਂ।
ਇਹਨੂੰ ਤਾਂ ਫਿਰ ਕੱਲੇ ਨੂੰ ਤਕਾਈ ਬੈਠੇ ਆ, ਇਹਨੂੰ ਮਰਵਾਉਣਾ ਤੂੰ ਕੱਲੇ ਨੂੰ।